ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਦੇ ਵਿੱਚ ਤੁਹਾਡਾ ਸਵਾਗਤ ਆ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਬੰਬ ਧਮਾਕੇ ਦੀਆਂ ਖਬਰਾਂ ਜਿਹੜੀਆਂ ਨੇ ਲਗਾਤਾਰ ਵੱਧ ਰਹੀਆਂ ਨੇ, ਕਿਉਂਕਿ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਲਗਾਤਾਰ ਅਜਿਹੀਆਂ ਖਬਰਾਂ ਆ ਰਹੀਆਂ ਨੇ ਕਿ ਇਸ ਸ਼ਹਿਰ ਦੇ ਵਿੱਚ ਬੰਬ ਫਟ ਗਿਆ ਜਾਂ ਇਸ ਸ਼ਹਿਰ ਦੇ ਵਿੱਚ ਫਟ ਗਿਆ। ਤਾਂ ਅੱਜ ਜਿਹੜੀ ਨਵੀਂ ਖਬਰ ਸਾਹਮਣੇ ਆਈ ਹੈ, ਅੰਮ੍ਰਿਤਸਰ ਵਿੱਚ ਜਿਹੜਾ ਮਜੀਠਾ ਰੋਡ ਦੇ ਉੱਪਰ ਜਿਹੜਾ ਇੱਕ ਬੰਬ ਬਲਾਸਟ ਹੋਇਆ, ਜਿਹਦੇ ਵਿੱਚ ਇੱਕ ਵਿਅਕਤੀ ਜਿਹੜੀ ਮੌਤ ਆ ਉਹ ਦੱਸੀ ਜਾ ਰਹੀ ਹੈ। ਤਾਂ ਆਖਰਕਾਰ ਇਹ ਬੰਬ ਆ ਕਿੱਥੋਂ ਰਹੇ ਨੇ ਤੇ ਇਹਦੇ ਪਿੱਛੇ ਕਾਰਨ ਕੀ ਹੈ, ਇਹਦੇ ਪਿੱਛੇ ਸਾਜ਼ਿਸ਼ ਕਿਸ ਦੀ ਹੈ, ਇਹ ਸਾਰੀ ਅਸੀਂ ਗੱਲਾਂ ਬਾਤਾਂ ਜਿਹੜੀਆਂ ਨੇ ਅੱਜ Bolda Punjab ਦੇ ਵਿੱਚ ਸੰਖੇਪ ਰੂਪ ਦੇ ਵਿੱਚ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਰੁਪਾਣਾ ਜੀ, ਆਪਾਂ ਪਿਛਲੇ ਐਪੀਸੋਡ ਦੇ ਵਿੱਚ ਆਪਾਂ ਗੱਲ ਕੀਤੀ ਸੀ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਨੇ ਲਗਾਤਾਰ ਵਾਪਰ ਰਹੀਆਂ ਨੇ, ਕਿਉਂਕਿ ਤੁਸੀਂ ਜਦੋਂ ਸੁਣਿਆ ਨਾ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਜਦੋਂ ਬੰਬ ਨੂੰ ਲੈ ਕੇ ਬਿਆਨ ਦਿੱਤਾ ਸੀ ਤਾਂ ਬੜੀ ਸਿਆਸਤ ਗਰਮਾਈ ਸੀ। ਤਾਂ ਅੱਜ ਫੇਰ ਅੰਮ੍ਰਿਤਸਰ ਦੇ ਵਿੱਚ ਇੱਕ ਵਾਕਿਆ ਹੋਇਆ, ਬੰਬ ਧਮਾਕਾ ਹੋਇਆ, ਇੱਕ ਮੌਤ ਹੋਈ ਹੈ, ਇਹਦੇ ਪਿੱਛੇ ਕਾਰਨ ਕੀ ਹੈ, ਸਾਜ਼ਿਸ਼ ਕਿਸ ਦੀ ਹੈ?
ਦੇਖੋ ਅਮਰਜੀਤ, ਆਪਾਂ ਨਾ ਪਿਛਲੇ ਕਾਫੀ ਮਹੀਨਿਆਂ ਤੋਂ ਲਾ ਲਓ,
ਹੂੰ
ਇੱਕ ਦੋ ਦਿਨ ਨਿਕਲਦੇ ਆ ਤੇ ਲਗਾਤਾਰ ਕਦੇ ਪੁਲਿਸ ਥਾਣੇ 'ਚ, ਕਦੇ ਪੁਲਿਸ ਚੌਂਕੀ 'ਚ, ਚੌਂਕੀ ਦੇ ਬਾਹਰ, ਕਦੇ ਥਾਣੇ ਦੇ ਬਾਹਰ, ਕਦੇ ਬੀਜੇਪੀ ਲੀਡਰ ਦੇ ਬਾਹਰ, ਘਰ ਦੇ ਬਾਹਰ, ਤੇ ਅਲੱਗ-ਅਲੱਗ ਜਗ੍ਹਾ ਤੇ ਕੋਈ ਹੈਂਡ ਗ੍ਰਨੇਡ ਸਿੱਟਿਆ ਜਾ ਰਿਹਾ, ਕਿਤੇ ਧਮਾਕਾ ਹੋ ਜਾਂਦਾ, ਕਿਤੇ ਆਵਾਜ਼।
ਹੂੰ
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਲਗਾਤਾਰ ਪੰਜਾਬ ਦੀ ਜਿਹੜੀ ਲਾ ਐਂਡ ਆਰਡਰ ਦੀ ਸਥਿਤੀ ਹੈ ਤੇ ਉਹਦੇ ਤੇ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਖੜਾ ਕਰਦੀਆਂ ਨੇ।
ਹੂੰ ਬਿਲਕੁਲ।
ਬੇਸ਼ੱਕ ਪੁਲਿਸ ਮੁਸਤੈਦ ਹੈ, ਨਾਲ ਦੀ ਨਾਲ ਕਾਰਵਾਈ ਹੁੰਦੀ ਹੈ, ਪੁਲਿਸ ਪਹੁੰਚਦੀ ਹੈ, ਚਾਹੇ ਲੇਟ ਹੀ ਸਹੀ, ਪਰ ਵੱਡੀ ਗੱਲ ਇਹ ਹੈ ਕਿ ਇਹ ਪੰਜਾਬ 'ਚ ਹੋ ਕਿਉਂ ਰਹੇ ਆ, ਹੋ ਕਿਵੇਂ ਰਹੇ ਆ।
ਹੂੰ
ਔਰ ਦੂਜੀ ਗੱਲ, ਖਾਸ ਕਰਕੇ ਬਾਰਡਰ ਏਰੀਏ ਤੇ, ਸਰਹੱਦੀ ਇਲਾਕਿਆਂ 'ਚ ਬਹੁਤੇ ਜਿਹੜੇ ਬੰਬ ਧਮਾਕੇ ਹੋਏ ਨੇ ਪਿਛਲੇ ਚਾਰ ਪੰਜ ਮਹੀਨਿਆਂ ਦੇ ਵਕਫੇ ਦੌਰਾਨ, ਉਹ ਤੁਹਾਨੂੰ ਮਜੀਠਾ, ਅੰਮ੍ਰਿਤਸਰ, ਤਰਨਤਾਰਨ, ਪੱਟੀ, ਠੀਕ ਹੈ, ਬਾਰਡਰ ਸਰਹੱਦੀ ਏਰੀਏ ਦੀ ਸਾਈਡ ਦੇ ਉੱਪਰ ਤੁਹਾਨੂੰ ਜ਼ਿਆਦਾ ਦਿਖਾਈ ਦੇ ਰਹੇ ਆ।
ਹੂੰ ਹਾਂ, ਜ਼ਿਆਦਾ ਬਾਰਡਰ ਏਰੀਆ ਹੀ ਆ ਰਿਹਾ। ਬਿਲਕੁਲ। ਹੂੰ
ਹੁਣ ਜਿਹੜਾ ਅੱਜ ਸਵੇਰੇ ਧਮਾਕਾ ਹੋਇਆ, ਉਹਦੇ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ।
ਹੂੰ
ਹੁਣ ਮੌਤ ਕਿਵੇਂ ਹੋਈ? ਜੋ ਪੁਲਿਸ ਕਹਿੰਦੀ ਹੈ, ਪੁਲਿਸ ਇਹ ਗੱਲ ਕਹਿੰਦੀ ਹੈ ਕਿ ਅੱਤਵਾਦੀ ਸੰਗਠਨਾਂ ਦੁਆਰਾ ਉੱਥੇ ਹਥਿਆਰ,
ਹੂੰ
ਬੰਬ ਧਮਾਕਾ ਖੇਜ ਸਮੱਗਰੀ ਖਾਲੀ ਜਗ੍ਹਾ ਜੋ ਪਿੰਡ ਦੇ ਬਿਲਕੁਲ ਨੇੜੇ ਸੀ ਉੱਥੇ ਦਬਾ ਕੇ ਰੱਖੀ ਹੋਈ ਸੀ, ਤੇ ਜਿਹੜੇ ਵਿਅਕਤੀ ਜਾਂ ਨੌਜਵਾਨ ਜਿਹਦੀ ਵੀ ਮੌਤ ਹੋਈ ਹੈ, ਇਹ ਇਹਨਾਂ ਅੱਤਵਾਦੀ ਸੰਗਠਨਾਂ ਦੇ ਨਾਲ ਜਿਹੜਾ ਇਹਦਾ ਰਾਬਤਾ ਸੀ, ਉਹਨਾਂ ਨਾਲ ਜੁੜਿਆ ਹੋਇਆ ਸੀ, ਤਾਲਮੇਲ ਸੀ, ਤੇ ਉਹਨਾਂ ਸੰਗਠਨਾਂ ਵੱਲੋਂ, ਔਰ ਇਹ ਕਹਿ ਰਹੇ ਕਿ ਉਹ ਪਾਕਿਸਤਾਨ ਤੋਂ ਆਈ ਸੀ ਜਿਹੜੀ ਉਹ ਧਮਾਕਾ ਖੇਜ ਸਮੱਗਰੀ, ਜਿਹੜੀ ਵੀ ਉੱਥੇ ਬੰਬ ਫਟਿਆ ਜਾਂ ਜੋ ਵੀ ਹੋਇਆ।
ਹੂੰ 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 ਬਿਲਕੁਲ।
ਤਾਂ ਇਹ ਵਿਅਕਤੀ ਕਹਿੰਦੇ ਉਹਨਾਂ ਵੱਲੋਂ ਰੱਖੇ ਜਿਹੜੀ ਸਮੱਗਰੀ ਨੂੰ ਲੈਣ ਵਾਸਤੇ ਆਇਆ ਸੀ।
ਤੇ ਜਦੋਂ ਇਹਨੇ ਲੈਣ ਦੀ ਉੱਥੋਂ ਕੋਸ਼ਿਸ਼ ਕੀਤੀ ਤਾਂ ਅਚਾਨਕ ਬੰਬ ਫਟ ਗਿਆ ਤੇ ਇਸ ਵਿਅਕਤੀ ਦੀਆਂ ਦੋਨੇ ਬਾਹਾਂ ਤੇ ਲੱਤਾਂ ਦੋਨੋਂ ਉੱਡ ਗਈਆਂ।
ਹੂੰ
ਠੀਕ, ਉਸ ਤੋਂ ਬਾਅਦ ਇਹਨੂੰ ਹਸਪਤਾਲ ਲਿਜਾਇਆ ਗਿਆ ਤੇ ਜਿੱਥੇ ਜਾ ਕੇ ਇਹਦੀ ਮੌਤ ਹੋ ਜਾਂਦੀ ਹੈ।
ਮੌਤ ਹੋ ਗਈ।
ਹੁਣ ਵਿਅਕਤੀ ਦੀ ਪਹਿਚਾਣ ਹੋ ਗਈ।
ਹੂੰ
ਪੁਲਿਸ ਕਹਿੰਦੀ ਹੈ ਵੀ ਇਹਦੀ ਜੇਬ ਚੋਂ ਸਾਨੂੰ ਕਾਗਜ਼ਾਤ ਵੀ ਮਿਲੇ ਆ, ਵੈਰੀਫਾਈ ਕਰਦੇ ਆ ਵੀ ਕੀ ਆ ਉਹ, ਤੇ ਕੁਝ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਹੂੰ
ਠੀਕ ਹੈ, ਪੁਲਿਸ ਆਪਣੀ ਜਗ੍ਹਾ ਸਹੀ ਹੈ, ਪਰ ਵੱਖ-ਵੱਖ ਪਾਰਟੀਆਂ ਦੇ ਉੱਪਰ ਇਲਜ਼ਾਮ ਜਿਹੜੀਆਂ ਹੈਗੀਆਂ ਸੱਤਾ ਧਿਰ ਦੇ ਉੱਪਰ ਲਾ ਰਹੀਆਂ।
ਹੂੰ ਬਿਲਕੁਲ।
ਹੁਣ ਜਦੋਂ ਵੀ ਕਿਸੇ ਸਟੇਟ ਦੇ ਵਿੱਚ, ਕਿਸੇ ਰਾਜ ਦੇ ਵਿੱਚ ਅਜਿਹੀ ਘਟਨਾ ਹੁੰਦੀ ਹੈ ਤਾਂ ਜਿਹੜੀਆਂ ਵਿਰੋਧੀ ਧਿਰਾਂ, ਉਹਨਾਂ ਦਾ ਫਰਜ਼ ਹੈ ਕਿ ਉਹਨਾਂ ਦਾ ਅਧਿਕਾਰ ਹੈ ਤੇ ਉਹਨਾਂ ਦਾ ਹੱਕ ਵੀ ਹੈ ਕਿ ਉਹ ਉਹਦੇ ਖਿਲਾਫ ਆਵਾਜ਼ ਉਠਾਉਣ, ਔਰ ਉਠਾਉਂਦੀਆਂ ਵੀ ਹੈ।
ਹੂੰ ਬਿਲਕੁਲ ਬਿਲਕੁਲ ਹੂੰ ਬਿਲਕੁਲ।
ਸੱਤਾ ਧਿਰ ਨੇ ਇਹ ਕਹਿਣਾ ਹੁੰਦਾ ਕਿ ਪੁਲਿਸ ਕੰਮ ਕਰ ਰਹੀ ਹੈ, ਅਸੀਂ ਵਿਅਕਤੀ ਫੜ ਲਿਆ।
ਹੂੰ ਬਿਲਕੁਲ।
ਠੀਕ ਹੈ, ਹੁਣ ਪੰਜਾਬ ਦੇ ਵਿੱਚ ਬੀਜੇਪੀ ਵੀ ਹੈ ਵਿਰੋਧੀ ਧਿਰ 'ਚ, ਕਾਂਗਰਸ ਵੀ ਹੈ, ਅਕਾਲੀ ਦਲ ਵੀ ਹੈ।
ਹੂੰ
ਔਰ ਦੂਜੀ ਗੱਲ, ਅਕਾਲੀ ਦਲ ਦਾ ਸੀਨੀਅਰ ਲੀਡਰ ਵਿਕਰਮ ਮਜੀਠੀਆ ਦਾ ਇਲਾਕਾ ਪੈਂਦਾ।
ਹਾਂ ਬਿਲਕੁਲ, ਉਹ ਵੀ ਬਿਲਕੁਲ।
ਠੀਕ ਹੈ, ਸਭ ਤੋਂ ਵੱਡੀ ਗੱਲ ਹੈ ਕਿ ਵਿਕਰਮ ਮਜੀਠੀਆ ਦਾ ਇਲਾਕਾ ਪੈਂਦਾ। ਉਹ ਵਿਕਰਮ ਮਜੀਠੀਆ ਦਾ ਮਾਮਲਾ ਸਿਕਿਉਰਿਟੀ ਦੇ ਰਿਲੇਟਡ ਹਾਈ ਕੋਰਟ ਚੱਲ ਰਿਹਾ।
ਹੂੰ
ਵਿਕਰਮ ਮਜੀਠੀਆ ਹਾਈ ਕੋਰਟ 'ਚ ਗੱਲ ਕਹਿੰਦੇ ਕਿ ਮੈਨੂੰ ਸਿਕਿਉਰਿਟੀ ਮਿਲਣੀ ਚਾਹੀਦੀ, ਕੋਈ ਸਿਕਿਉਰਿਟੀ ਜੈਡ ਵਾਪਸ ਲੈ ਲਈ ਸੀ ਉਹਦੀ। ਪੁਲਿਸ ਕਹਿੰਦੀ ਹੈ ਕਿ ਅਸੀਂ ਜਿੰਨੀ ਉਹਨਾਂ ਨੂੰ ਲੋੜ ਸੀ ਉਨੀ ਸਿਕਿਉਰਿਟੀ ਦਿੱਤੀ।
ਇੱਕ ਵਾਰ ਪਹਿਲਾਂ ਰੁਪਾਣਾ ਜੀ, ਆਪਾਂ ਜਿਹੜਾ ਪੁਲਿਸ ਅਧਿਕਾਰੀ ਸਾਹਿਬਾਨਾਂ ਦਾ ਬਿਆਨ ਆਇਆ, ਉਹਦੇ ਵਿੱਚ ਪੁਲਿਸ ਅਧਿਕਾਰੀ ਆਪਣੇ ਪੱਖ ਤੋਂ ਕੀ ਕਹਿ ਰਹੇ ਨੇ ਕਿ ਵਾਕਈ ਜਿਹੜਾ ਉੱਥੇ ਬੰਬ ਬਲਾਸਟ ਹੋਇਆ ਉਹਦੇ ਵਿੱਚ ਸਾਜ਼ਿਸ਼ ਕੀ ਹੈ, ਜਿਹੜੀ ਪੁਲਿਸ ਨੇ ਜਾਂਚ ਕੀਤੀ ਹੈ ਉਹ ਜਾਂਚ ਦੇ ਵਿੱਚ ਕਿਹੜਾ ਦੋਸ਼ੀ ਪਾਇਆ ਗਿਆ, ਕੀ ਕੁਝ ਕਹਿ ਰਹੇ ਨੇ ਉਹ ਪਹਿਲਾਂ ਦਰਸ਼ਕਾਂ ਨੂੰ, ਖਾਸ ਤੌਰ ਤੇ ਜਿਹੜੀ ਪੁਲਿਸ ਅਧਿਕਾਰੀ ਨੇ ਜਿਹੜੀ ਹੈ ਮੀਡੀਆ ਨਾਲ ਗੱਲਬਾਤ ਕੀਤੀ ਹੈ ਉਹਦੇ ਵਿੱਚ ਕੀ ਕੁਝ ਕਿਹਾ ਉਹ ਦਰਸ਼ਕਾਂ ਨੂੰ ਸਾਂਝੀ ਕਰਦੇ ਆ।
ਹੂੰ ਬਿਲਕੁਲ।
ਪ੍ਰਾਈਮਾ ਫੇਸਾ ਕੇਸ ਬਿਲਕੁਲ ਕਲੀਅਰ ਲੱਗ ਰਿਹਾ ਹੈ। ਇਹ ਆਦਮੀ ਜਿਹੜਾ ਸਵੇਰੇ ਜ਼ਖਮੀ ਹੋਇਆ ਸੀਗਾ, ਇਹਦੀ ਇੱਕ ਤਾਂ ਹੁਣੇ ਡੈਥ ਹੋ ਗਈ ਆ ਔਰ ਜਿੰਨੇ ਵੀ ਅਸੀਂ ਪੁਰਾਣੇ ਕੇਸ ਰਿਗਾਰਡਿੰਗ ਬਲਾਸਟ ਅਸੀਂ ਇਨਵੈਸਟੀਗੇਟ ਕੀਤੇ ਆ, ਉਹਨਾਂ ਦੀ ਇਨਵੈਸਟੀਗੇਸ਼ਨ 'ਚ ਇਹੀ ਆਉਂਦਾ ਸੀਗਾ ਕਿ ਜਿਹੜਾ ਕੋਈ ਬਲਾਸਟ ਵਾਲੀ ਚੀਜ਼ ਹੁੰਦੀ ਸੀ ਜਾਂ ਗ੍ਰਨੇਡ ਜਾਂ ਕੋਈ ਕੁਝ ਹੋਰ, ਇਦਾਂ ਹੀ ਅਬੈਂਡਡ ਜਗ੍ਹਾ ਤੇ ਰੱਖ ਕੇ ਇਹ ਇੱਕ ਦੂਸਰੇ ਨੂੰ ਪਿਕਚਰ ਭੇਜ ਦਿੰਦੇ ਹੁੰਦੇ ਸੀ ਵੀ ਇੱਥੋਂ ਤੂੰ ਰਿਟਰੀਵ ਕਰ ਲੈ, ਚੁੱਕ ਲਾ। ਤੇ ਰਿਟਰੀਵ ਕਰਕੇ ਫਿਰ ਅੱਗੇ ਜੋ ਵੀ ਇਹਨਾਂ ਦਾ ਇਸ਼ੂ ਹੁੰਦਾ ਸੀ, ਉਸ ਤਰੀਕੇ ਨਾਲ ਇਹ ਐਕਟ ਕਰਦੇ ਸੀ। ਸੋ ਇਹ ਵੀ ਹੁਣ ਤੁਹਾਡੇ ਸਾਹਮਣੇ ਹੀ ਆ, ਇੱਕ ਖੰਭਾ ਆ, ਖੰਭਾ ਨਿਸ਼ਾਨੀ ਟਾਈਪ ਜਿਹਾ ਰੱਖਿਆ ਹੋਇਆ ਆ ਤੇ ਇੱਥੇ ਇਹ ਕਿਸੇ terrorist ਆਰਗੇਨਾਈਜੇਸ਼ਨ ਨਾਲ ਜਿਹੜੇ ਇੱਕ ਦੋ ਗੈਂਗ, ਇੱਕ ਦੋ terrorist ਆਰਗੇਨਾਈਜੇਸ਼ਨ ਸਾਡੇ ਇੱਥੇ ਚੱਲਦੀਆਂ ਪਈਆਂ ਆ, ਬੀਕੇਆਈ ਆ ਜਾਂ ਹੋਰ ਹੈਗੇ ਆ, ਉਹਨਾਂ ਨਾਲ ਹੀ ਇਹਦਾ ਸੰਬੰਧ ਲੱਗਦਾ ਹੈ ਤੇ ਇਹ ਰਿਟਰੀਵ ਕਰਨ ਆਇਆ ਜਿਹੜੀ ਇਹ ਔਰ ਉਸ ਤੋਂ ਬਾਅਦ ਇਸ ਚੀਜ਼ ਨੂੰ ਬਲਾਸਟ ਹੋ ਗਿਆ। ਔਰ ਇਹਦੇ ਉਹ ਜੋ ਇਹਦੇ ਹੱਥ ਵੀ ਲੱਗਦੇ ਸੀ, ਜਿੱਦਾਂ ਦਾ ਇਹ ਜ਼ਖਮੀ ਹੋਇਆ ਸੀ, ਇਹਦੇ ਹੱਥਾਂ 'ਚ ਹੀ ਸੀ ਜਦੋਂ ਇਹ ਚੀਜ਼ ਇਹ ਬਲਾਸਟ ਹੋ ਗਈ। ਸੋ ਇਹਦਾ ਹੁਣ ਫਰਦਰ ਇਹਦੀ ਆਇਡੈਂਟੀਫਿਕੇਸ਼ਨ, ਕਿਹੜੀ ਆਰਗੇਨਾਈਜੇਸ਼ਨ ਸੀ, ਕੀ ਸੀਗਾ, ਹੁਣ ਸਾਰਾ ਅਸੀਂ ਇਨਵੈਸਟੀਗੇਸ਼ਨ ਕਰਕੇ ਤਾਂ ਅੱਗੇ ਕਰਾਂਗੇ।
ਸਰ, ਪਤਾ ਲੱਗ ਰਿਹਾ?
ਸਰ, ਉਸਦੀ ਪਛਾਣ ਹੋਈ ਹੈ ਸਰ ਉਸ ਵਿਅਕਤੀ ਦੀ ਕੋਈ ਪਛਾਣ ਹੋਈ ਹੈ?
ਨਹੀਂ, ਹਾਲੇ ਪਛਾਣ ਨਹੀਂ ਹੋਈ। ਐਫਐਸਐਲ ਟੀਮ ਆਈ ਹੋਈ ਆ, ਅਸੀਂ ਇਹਨੂੰ ਅਥੈਂਟਿਕ ਕਰ ਰਹੇ ਆ ਕਿ ਇਹ ਆਈਈਡੀ ਆ, ਗ੍ਰਨੇਡ ਆ, ਉਹ ਸਾਰਾ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੋਊਗਾ ਜੀ।
ਜੀ।
ਬਟ ਇਹ ਜਿੱਦਾਂ ਵੀ ਜਿੰਨੇ ਵੀ ਹੰਡਰਡ ਪਰਸੈਂਟ ਕੇਸਿਸ ਅਸੀਂ ਇਨਵੈਸਟੀਗੇਟ ਕਰਦੇ ਆ, ਆਈ ਜਿਹੜਾ ਵੀ ਇਹ terrorist ਆਰਗੇਨਾਈਜੇਸ਼ਨ ਹੁੰਦੀ ਆ, ਉਹ ਜਿਹੜੀ ਵਿਸਫੋਟਕ ਨੁਮਾ ਚੀਜ਼ ਜਾਂ ਗ੍ਰਨੇਡ ਜਾਂ ਆਈਈਡੀ ਰੱਖ ਕੋਈ ਜਾਂਦਾ, ਰਿਟਰੀਵ ਕਰਨ ਕੋਈ ਆਉਂਦਾ ਆ। ਸੋ ਇਹਦਾ ਵੀ ਉਸ ਜਥੇਬੰਦੀ ਨਾਲ ਹੀ, ਜਿਹੜੀ terrorist ਆਰਗੇਨਾਈਜੇਸ਼ਨ ਆ, ਉਹਦਾ ਹੀ ਇਹਦਾ ਸੰਬੰਧ ਆ ਔਰ ਰਿਟਰੀਵ ਕਰਨ ਲੱਗੇ ਇਹ ਬਲਾਸਟ ਹੋਇਆ।
ਸਰ, ਕੰਡੀਸ਼ਨ ਕੀ ਹੈ ਜੀ ਉਸ ਵਿਅਕਤੀ ਦੀ?
ਕਿੰਨੇ ਵਜੇ ਸਮਾਂ ਦਾ ਹੋਇਆ ਸਵੇਰੇ ਜੀ? ਮਰ ਗਿਆ ਸਰ।
ਡੈਥ ਹੋ ਗਈ ਉਹਦੀ, ਡੈਥ ਹੋ ਗਈ।
ਸਮਾਂ ਕਿੰਨੇ ਵਜੇ ਦਾ ਰਿਹਾ ਹੋਏਗਾ ਜੀ ਇਹ ਬਲਾਸਟ ਹੋਇਆ ਜਿਹੜਾ?
ਸਰ
ਇਹ ਤਕਰੀਬਨ ਸਾਢੇ ਨੌ ਦਸ ਵਜੇ ਦੇ ਵਿੱਚ ਵਿੱਚ ਹੈ।
ਸਰ, ਪਤਾ ਲੱਗ ਰਿਹਾ ਕੋਈ ਪੁਲਿਸ ਮੁਲਾਜ਼ਮ ਦੇ ਘਰੇ ਹਮਲਾ ਕਰਨ ਲਈ ਆਇਆ ਸੀ ਇਹ?
ਕਿੰਨਾ ਕੁ
ਨਹੀਂ, ਦੇਖੋ, ਮੈਂ ਤੁਹਾਨੂੰ ਹਾਲੇ ਕੁਝ ਨਹੀਂ ਦੱਸ ਸਕਦਾ, ਇਹ ਬਕਾਇਦਾ ਸਾਰੀ ਇਨਵੈਸਟੀਗੇਸ਼ਨ ਦਾ ਹਿੱਸਾ ਆ।
ਜੀ।
ਪਰ ਹਾਲੇ ਤੱਕ ਜਿਹੜੀ ਚੀਜ਼ ਜੋ ਸਰਕਮਸਟੈਂਸ਼ੀਅਲ ਐਵੀਡੈਂਸਸ ਹੈਗੇ ਆ, ਉਹ ਤੋਂ ਇਹ ਚੀਜ਼ ਬਿਲਕੁਲ ਕਲੀਅਰ ਆ ਕਿ ਇਹ ਬੰਦਾ ਅੱਤਵਾਦ ਸੰਗਠਨ ਦਾ ਹੀ ਮੈਂਬਰ ਆ ਔਰ ਇਹ ਵਿਸਫੋਟ ਨੂੰ ਇਹ ਇੱਥੋਂ ਰਿਟਰੀਵ ਕਰਕੇ ਅੱਗੇ ਉਸ ਦਾ ਕੀ ਇਹਨੇ ਕਰਨਾ ਸੀ, ਕਿਉਂਕਿ ਸਾਨੂੰ ਇਹਦੇ ਆਪਣਾ ਇਹਦੀ ਤਲਾਸ਼ੀ ਜਿਹੜੀ ਇਹਦੀ ਪੈਂਟ ਚੋਂ ਸਾਨੂੰ ਕਾਫੀ ਕੁਝ ਚੰਗੇ ਕਲੂ ਮਿਲੇ ਆ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ।
ਜੀ। ਜੀ ਕੁਝ ਬਰਾਮਦ ਹੋਇਆ ਮੌਕੇ ਤੋਂ ਹੋਰ ਕੁਝ?
ਮੈਂ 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 ਹਾਲੇ ਤੁਹਾਨੂੰ ਉਹ ਨਹੀਂ ਦੱਸ ਸਕੂੰਗਾ। ਇਹਦੀ ਇਹਦੀ ਪਰਸਨਲ ਇਹਦੀ ਜਿਹੜੀ ਪਾਕਟ ਚੋਂ ਵੀ ਸਾਨੂੰ ਕਾਫੀ ਕੁਝ ਮਿਲਿਆ ਹੈ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ। ਸੋ ਸਾਰੀ ਇਨਵੈਸਟੀਗੇਟ ਕਰਕੇ ਅਸੀਂ ਅੱਗੇ ਕਰਾਂਗੇ।
ਟਾਰਗੇਟ ਕਿਹਨੂੰ ਕੀਤਾ ਜਾਣਾ ਸੀ ਸਰ?
ਮੈਂ ਹਾਲੇ ਇਹਦੇ ਬਾਰੇ ਕੁਝ ਨਹੀਂ ਪਤਾ ਜੀ, ਹਾਲੇ ਕੁਝ ਨਹੀਂ।
ਪਿੱਛੇ ਵੀ ਪੁਲਿਸ ਨੂੰ ਕਈ ਵਾਰ ਟਾਰਗੇਟ ਕੀਤਾ ਗਿਆ, ਲੇਕਿਨ ਪੁਲਿਸ
ਦੇਖੋ, ਮੈਂ ਮੈਂ ਪੁਲਿਸ, ਪੰਜਾਬ ਦੀ ਪੁਲਿਸ ਦਾ ਇੱਕ ਗੌਰਵਮਈ ਇਤਿਹਾਸ ਆ ਕੁਰਬਾਨੀਆਂ ਦਾ, ਔਰ ਅਸੀਂ ਇਸ ਚੀਜ਼ ਤੋਂ ਕਦੀ ਨਹੀਂ ਡਰਦੇ। ਅਸੀਂ ਹਮੇਸ਼ਾ ਸਾਡੇ ਪੰਜਾਬ ਦੀ ਸ਼ਾਂਤੀ ਲਈ, ਦੇਸ਼ ਦੀ ਸ਼ਾਂਤੀ ਲਈ ਅਸੀਂ ਲੜਾਂਗੇ ਵੀ ਔਰ ਕੁਰਬਾਨੀਆਂ ਦੇਣ ਲਈ ਵੀ ਹਰ ਵੇਲੇ ਤਿਆਰ ਆ।
ਕਿਸੇ ਥਾਣੇ ਨੂੰ ਜਾਂ ਚੌਂਕੀ ਨੂੰ ਤਾਂ ਨਿਸ਼ਾਨਾ ਤਾਂ ਨਹੀਂ ਬਣਾਇਆ ਜਾਣਾ?
ਮੈਂ ਮੈਂ ਹਾਲੇ ਕੁਝ ਨਹੀਂ ਦੱਸ ਸਕਦਾ ਜੀ, ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਜਾਂਚ ਕਰ ਰਹੇ ਹਾਂ। ਹਾਲੇ ਤੱਕ ਜੋ ਇਹਦੀ ਪਰਸਨਲ ਇਹਦੀ ਉਹਦੇ ਜੇਬ ਚੋਂ ਜੋ ਕੁਝ ਮਿਲਿਆ ਆ, ਉਹ ਸਾਰੀਆਂ ਚੀਜ਼ਾਂ ਲਿੰਕ ਹੋ ਰਹੀਆਂ ਜੀ।
ਧਮਾਕੇ ਸਰ, ਧਮਾਕੇ ਤੋਂ ਬਾਅਦ ਲੋਕਾਂ 'ਚ ਪੈਨਿਕ ਹੈ, ਕੋਈ ਮੈਸੇਜ ਦੇਣਾ ਚਾਹੋ?
ਨਹੀਂ, ਲੋਕਾਂ ਨੂੰ ਬਿਲਕੁਲ ਕੋਈ ਘਬਰਾਉਣ ਦੀ ਲੋੜ ਨਹੀਂ ਆ ਜੀ। ਅਸੀਂ ਜਿੰਨੇ ਵੀ ਪੁਰਾਣੇ ਜਿੰਨੇ ਵੀ ਪੁਰਾਣੇ ਇਦਾਂ ਦੇ ਕੋਈ ਵੀ ਇਸ਼ੂ ਖੜੇ ਹੋਏ ਸੀਗੇ, ਸਾਰੇ ਪੰਜਾਬ ਪੁਲਿਸ ਨੇ ਟਰੇਸ ਕਰ ਲਿਆ, ਸਾਰੇ ਪੰਜਾਬ 'ਚ ਹੀ ਟਰੇਸ ਹੋ ਚੁੱਕੇ ਆ।
ਸਰ, ਅੱਗੇ ਹਰ ਧਮਾਕੇ ਤੋਂ ਬਾਅਦ ਹੈਪੀ ਪਾਸ਼ੀਆ ਜੀਵਨ ਫੌਜੀ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਸੀ, ਹੁਣ ਕੋਈ ਅਜਿਹੀ ਪੋਸਟ ਪਾਈ ਗਈ ਹੈ?
ਪੱਚੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਹੁਣ ਪਹਿਲਾ ਕੇਸ ਆਇਆ।
ਦੇਖੋ, ਹੈਪੀ ਪਾਸ਼ੀਆਂ ਵੀ ਉਸ ਜਥੇਬੰਦੀ ਦਾ ਇੱਕ ਮੈਂਬਰ ਆ, ਹੋਰ ਵੀ ਮੈਂਬਰ ਹੈਗੇ ਆ। ਜਿੱਦਾਂ ਹੁਣ ਪਿੱਛੇ ਜੇ ਮਨੂ ਅਗਵਾਨ ਵੀ ਸੀਗਾ, ਰਿੰਦਾ ਹੈ ਔਰ ਸਰ ਕਈ ਮੈਂਬਰ ਹੈਗੇ ਆ ਜਿਹੜੇ ਬਾਹਰ ਬੈਠੇ ਇਸ ਚੀਜ਼ ਨੂੰ ਚਲਾ ਰਹੇ ਆ।
ਜੀ।
ਤੋ ਸਾਰਿਆਂ ਦੇ ਅਸੀਂ ਜਿਹੜੇ ਲੋਕਲ ਮੋਡਿਊਲ ਆ, ਸਾਰੇ ਸਾਡੇ ਸੌ ਪਰਸੈਂਟ ਕੇਸਿਸ ਟ੍ਰੇਸ ਹੋ ਚੁੱਕੇ ਆ। ਇਹ ਵੀ ਅਸੀਂ ਫੋਰ ਛੇਤੀ ਕਰ ਲਾਂਗੇ।
ਇਹ ਇਕੱਲਾ ਹੀ ਸੀ ਇੱਥੇ ਯਾਰ, ਹੋਰ ਵੀ ਕੋਈ ਆਇਆ ਸੀ ਲੱਗਦਾ?
ਹਲੇ ਤਾਂ ਇਨੀਸ਼ੀਅਲੀ ਕੁਝ ਨਹੀਂ ਤੁਹਾਨੂੰ ਦੱਸ ਸਕਦੇ ਜਾਂ ਤਫਤੀਸ਼, ਮੈਂ ਹਲੇ ਇਹਦੇ ਬਾਰੇ ਕੁਝ ਨਹੀਂ ਦੱਸ ਸਕਦਾ।
ਬਾਈਕ ਤੇ ਹੈ ਸਰ?
ਤੇ ਆਪਾਂ ਸੁਣਿਆ ਹੈ ਕਿ ਜਿਹੜੇ ਪੁਲਿਸ ਅਧਿਕਾਰੀ ਹੈ, ਹੁਣ ਪੁਲਿਸ ਅਧਿਕਾਰੀ ਦਾ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਪੁਲਿਸ ਅਧਿਕਾਰੀ ਤਾਂ ਉਹੀ ਗੱਲ ਕਹਿ ਰਹੇ ਆ ਕਿ ਇਹ ਵਿਅਕਤੀ ਜਿਹੜਾ ਉੱਥੇ ਉਹ ਲੈਣ ਆਇਆ ਸੀ, ਉਹਨਾਂ ਦੇ ਜਿਹੜੇ ਵੱਖ-ਵੱਖ ਜਿਹੜੇ ਸੰਗਠਨ ਨੇ, ਜਿਹੜੇ ਖਾਸ ਕਰਕੇ ਪਾਕਿਸਤਾਨ ਤੋਂ ਉਹਨਾਂ ਦੇ ਸੰਬੰਧ ਸੀਗੇ, ਤੇ ਉਹ ਉਹਦੇ ਕਰਕੇ ਹੀ ਜਿਹੜਾ ਇਹ ਬਲਾਸਟ ਹੋਇਆ।
ਹੂੰ ਹੂੰ ਹੂੰ
ਔਰ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਅੱਤਵਾਦੀ ਸੰਗਠਨ ਹੈ ਉਹ ਪੈਰ ਪਸਾਰ ਰਹੇ ਆ।
ਹੂੰ ਬਿਲਕੁਲ।
ਇਹ ਗੱਲ ਤਾਂ ਸੱਚ ਹੈ, ਠੀਕ ਹੈ, ਇਹ ਗੱਲ ਤਾਂ ਸੱਚ ਹੈ ਕਿ ਅੱਤਵਾਦੀ ਜਿਹੜੇ ਸੰਗਠਨ ਆ ਉਹ ਆਪਣੇ ਪੈਰ ਪਸਾਰ ਰਹੇ ਆ, ਪਰ ਪੰਜਾਬ ਦੇ ਵਿੱਚ ਜਦੋਂ ਅਜਿਹੀਆਂ ਘਟਨਾਵਾਂ ਹੁੰਦੀਆਂ, ਉਹਨਾਂ ਘਟਨਾਵਾਂ ਦੇ ਪਿੱਛੇ ਕੌਣ ਹੈ?
ਹੂੰ ਬਿਲਕੁਲ ਬਿਲਕੁਲ।
ਆਪਾਂ ਕਹਿ ਤਾਂ ਦਿੰਦੇ ਹਾਂ ਹਰ ਵਾਰ, ਪਰ ਹੁਣ ਕਾਂਗਰਸ ਪਾਰਟੀ ਦੇ ਲੀਡਰ ਆਪਣੇ ਜੁੜ ਚੁੱਕੇ ਨੇ, ਸੰਦੀਪ ਸਿੰਗਲਾ ਜਿਹੜੇ ਬੁਲਾਰੇ ਨੇ, ਉਹ ਕੀ ਕਹਿੰਦੇ ਆਪਾਂ ਉਹਨਾਂ ਦੇ ਪੱਖ ਦਾ। ਸਿੰਗਲਾ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਰੂਪਾਨਾ ਜੀ, ਸਤਿ ਸ਼੍ਰੀ ਅਕਾਲ।
ਸਿੰਗਲਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਰਿਐਕਸ਼ਨ ਕਿ ਅੱਜ ਜਿਹੜਾ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਇੱਕ ਬੰਬ ਫਟਿਆ, ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਤਾਂ ਕਾਂਗਰਸ ਪਾਰਟੀ ਇਹਨੂੰ ਕਿਸ ਪੱਖ ਤੋਂ ਦੇਖਦੀ ਹੈ?
ਦੇਖੋ ਜੀ, ਜਦੋਂ ਦਾ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਦਾ ਆਪਣੀ ਸੱਤਾ ਸੰਭਾਲੀ ਹੈ, ਉਦੋਂ ਦਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਜੋ ਪੋਜੀਸ਼ਨ ਹੈ, ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ ਪੰਜਾਬ ਦੀ, ਉਹ ਇੰਨੀ ਕੁ ਬਦ ਤੋਂ ਬੱਤਰ ਹੋ ਚੁੱਕੀ ਹੈ ਕਿ ਲੋਕਾਂ ਦਾ ਜੀਣਾ ਹਰਾਮ ਹੋ ਗਿਆ ਤੇ ਰੋਜ਼ ਡੇਲੀ ਕੋਈ ਨਾ ਕੋਈ ਦਿਨ ਦਿਹਾੜੇ ਬੰਬ, ਕੋਈ ਨਾ ਕੋਈ ਲੁੱਟ ਖੋਹ ਦਾ ਦੇ ਨਾਲ ਨਾਲ ਬੰਬ ਬਲਾਸਟ ਦਾ ਨਵਾਂ ਜਿਹੜਾ ਸੀਰੀਅਲ, ਜੋ ਸੀਰੀਅਲ ਬਲਾਸਟ ਹੋ ਰਹੇ ਹੈ ਇੱਕ ਤਰੀਕੇ, ਇਹ ਇਹ ਰੋਜ਼ ਰੋਜ਼ ਦਿਨ ਦਿਹਾੜੇ, ਹਰ ਹਫਤੇ ਜਾਂ ਹਰ ਦੂਜੇ ਤੀਜੇ ਦਿਨ ਇਹ ਬਲਾਸਟ ਦੀ ਖਬਰ ਆ ਰਹੀ।
ਹੂੰ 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 ਹੂੰ
ਇਹ ਬਹੁਤ ਮੰਦਭਾਗੀ ਘਟਨਾ ਹੈ।
ਸਿੰਗਲਾ ਸਾਹਿਬ, ਤੁਸੀਂ ਕੀ ਦੱਸੋ, ਜਦੋਂ ਕਾਂਗਰਸ ਪਾਰਟੀ ਸੀ ਜਾਂ ਪਹਿਲਾਂ ਸਰਕਾਰਾਂ ਰਹੀਆਂ, ਅਕਾਲੀ ਦਲ ਰਹੀ ਹੈ, ਕਾਂਗਰਸ ਰਹੀ ਹੈ, ਕਿ ਉਹਨਾਂ ਸਰਕਾਰਾਂ ਸਮੇਂ ਵੀ ਅਜਿਹਾ ਕਦੇ ਦੇਖਿਆ ਗਿਆ?
ਕਾਂਗਰਸ ਪਾਰਟੀ, ਦੇਖੋ ਰੂਪਾਨਾ ਜੀ, ਉਦੋਂ ਜੋ ਚਾਹੇ ਉਹ ਉੱਨੀ ਜਦੋਂ ਦੀ ਜਦੋਂ ਵੀ ਗਵਰਨਮੈਂਟ ਸਾਡੀ ਰਹੀ ਹੈ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਰਹੀ ਹੈ, ਚਾਹੇ ਦੋ ਹਜ਼ਾਰ ਦੋ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਤਾਂ ਲਾਅ ਐਂਡ ਆਰਡਰ ਦੇ ਵਿੱਚ ਲੋਕ ਨਕੇਲ ਪਾਈ ਹੋਈ ਸੀ, ਚਾਹੇ ਉਹ ਨਸ਼ਾ ਤਸਕਰ ਸੀ, ਚਾਹੇ ਉਹ ਕੋਈ ਵੀ, ਚਾਹੇ ਉਹ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਵੀ ਸੀਗੇ, ਉਹਨਾਂ ਨੂੰ ਮਤਲਬ ਉਹਨਾਂ ਦੀ ਹਿੰਮਤ ਨਹੀਂ ਹੁੰਦੀ ਸੀ ਕਿ ਕੋਈ ਐਸੀ ਗਤੀਵਿਧੀ ਹੋ ਜਾਏ, ਤੇ ਨਾਲ ਦੀ ਨਾਲ ਉਸ ਚੀਜ਼ ਦੀ ਧਰਪਕੜ ਹੋ ਜਾਂਦੀ ਸੀ ਤੇ ਨਾਲ ਦੀ ਨਾਲ ਸਾਰਾ ਪ੍ਰਸ਼ਾਸਨ, ਸਾਰੀ ਸਰਕਾਰ ਹਰਕਤ ਚ ਆ ਕੇ ਇਸ ਚੀਜ਼ ਨੂੰ ਰੋਕ ਦਿੰਦੇ ਸੀ ਵੀ ਇਹਦੇ ਪਿੱਛੇ ਲੱਗਿਆ ਕੌਣ।
ਹੂੰ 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 ਹੂੰ
ਇਸ ਕਰਕੇ ਸਾਡੇ ਬਲਾਸਟ, ਤੁਸੀਂ ਪਿਛਲਾ ਰਿਕਾਰਡ ਕੱਢ ਲਓ ਤੇ ਹੁਣ ਦਾ ਰਿਕਾਰਡ ਕੱਢ ਲਓ ਵੀ ਸਾਡੇ ਕੋਈ ਬਲਾਸਟ ਹੋਇਆ ਕਿ ਨਹੀਂ ਹੋਇਆ ਸਾਡੀ ਸਰਕਾਰਾਂ ਦੇ ਟਾਈਮ ਤੇ।
ਹੂੰ ਇਸ ਪਿੱਛੇ ਕੀ ਦੇਖਦੇ ਆਪਾਂ ਕਿ ਜਿਹੜੇ ਤੁਸੀਂ ਕਹਿ ਰਹੇ ਹੋ ਡੇਲੀ ਬਲਾਸਟ ਹੋ ਰਹੇ ਆ ਔਰ ਹੋ ਵੀ ਰਹੇ ਆ ਪੰਜਾਬ ਦੇ, ਇਸ ਪਿੱਛੇ ਕਾਰਨ ਕੀ ਸੋਚਦੀ ਹੈ ਪਾਰਟੀ?
ਪਾਰਟੀ ਦਾ ਪਾਰਟੀ ਦਾ ਸੋਚਣ ਹੈ, ਸਾਡੇ ਸੋਚਣ ਨਾਲ ਕੋਈ ਫਰਕ ਨਹੀਂ ਪੈਣਾ ਇਹਨਾਂ ਨੇ ਇਹਨਾਂ ਨੂੰ, ਕਿਉਂਕਿ ਸਰਕਾਰ ਦਾ ਇੱਕ ਕੰਮ ਹੁੰਦਾ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਰਨੀ, ਜੋ ਕਿ ਇਹਨਾਂ ਦੇ ਅੰਦਰ।
ਕੀ ਕੀ ਕਾਂਗਰਸ ਕੀ ਸਰਕਾਰ ਦਾ ਫੇਲੂਅਰ ਹੈ ਜਾਂ ਪੁਲਿਸ ਪ੍ਰਸ਼ਾਸਨ ਦਾ?
ਦੇਖੋ ਜੀ ਪਾਨਾ ਜੀ, ਗੱਲ ਮੈਂ ਇਹੀ ਗੱਲ ਕਹਿ ਰਿਹਾ ਕਿ ਸਰਕਾਰ ਦਾ ਕੰਮ ਹੁੰਦਾ ਹੈ ਜਨਤਾ ਦੀ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ, ਨਾ ਕਿ ਮਸ਼ਹੂਰੀਆਂ ਲਿਆ ਕੇ ਮਸ਼ਹੂਰੀਆਂ ਦੀ ਸਰਕਾਰ।
ਹੂੰ
ਇਹ ਸਰਕਾਰ ਹੀ ਮਸ਼ਹੂਰੀਆਂ ਦੀ ਸਰਕਾਰ ਹੈ।
ਹੂੰ
ਵਿਗਿਆਪਨ ਜਿਹੜੇ ਨੇ ਪਹਿਲੇ ਪੰਨੇ ਸਾਰੇ ਅਖਬਾਰਾਂ ਦੇ ਪਹਿਲੇ ਪੰਨਿਆਂ ਦੇ ਫੋਟੋਆਂ ਲਵਾਉਣਾ, ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ, ਚਾਹੇ ਉਹ ਚਾਹੇ ਉਹ ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਹੋਵੇ, ਇਹ ਹਰ ਹਰ ਫਰੰਟ ਤੇ ਫੇਲ ਸਰਕਾਰ ਹੈ।
ਸਿੰਗਲਾ ਸਾਹਿਬ ਸਿੰਗਲਾ ਸਾਹਿਬ ਬੀਤੇ ਦਿਨ ਸਿੰਗਲਾ ਸਾਹਿਬ ਬੀਤੇ ਦਿਨ ਹੀ ਪ੍ਰਤਾਪ ਸਿੰਘ ਬਾਜਵਾ ਦਾ ਜਦੋਂ ਬਿਆਨ ਆਇਆ ਸੀ ਕਿ ਪੰਜਾਬ ਦੇ ਵਿੱਚ ਬੰਬ ਪਏ ਨੇ, ਕੀ ਲੱਗਦਾ ਕਿ ਉਹ ਹੌਲੀ ਹੌਲੀ ਸਾਬਤ ਹੋ ਰਹੇ ਨੇ, ਜਿਸ ਤਰ੍ਹਾਂ ਅੱਜ ਅੰਮ੍ਰਿਤਸਰ ਦੇ ਵਿੱਚ ਬਲਾਸਟ ਹੋਇਆ?
ਦੇਖੋ ਸਰ, ਇਹ ਇਹ ਤਾਂ ਗੱਲਾਂ ਜਿਹੜੀਆਂ ਨੇ, ਇਹ ਤਾਂ ਇੰਟੈਲੀਜੈਂਸ ਨੂੰ ਪਤਾ ਹੋਵੇਗਾ, ਸਰਕਾਰ ਦੀ ਜਿਹੜੇ ਲੋਕ, ਜਿਹੜੇ ਇੰਟੈਲੀਜੈਂਸ ਦੇ ਤੰਤਰ ਨੇ, ਜੋ ਇਹਨਾਂ ਦੇ ਇੰਟੈਲੀਜੈਂਸੀ ਹੈ, ਜੋ ਇਹਨਾਂ ਦੇ ਮਤਲਬ ਜੋ ਸਰਕਾਰ ਦੀਆਂ ਗਤੀਵਿਧੀਆਂ ਨੇ, ਜੋ ਸਰਕਾਰ ਦਾ ਸਿਸਟਮ ਹੈ, ਉਹਨਾਂ ਨੂੰ ਪਤਾ ਹੋਏਗਾ ਵੀ ਇਹ ਜਿਹੜੇ ਹੋ ਰਹੇ ਨੇ ਇਹਨਾਂ ਦਾ ਉਹਨਾਂ ਨੂੰ ਰੋਕਣਾ ਉਹਨਾਂ ਦੇ ਵਿੱਚ ਨਾ।
ਹੂੰ
ਸਾਰੀਆਂ ਗੱਲਾਂ ਦਾ ਦੇਖੋ, ਗੱਲਾਂ ਸਾਰੀਆਂ ਠੀਕ ਹੈ ਤੁਹਾਡੀਆਂ, ਮੈਂ ਤੁਹਾਡੀ ਗੱਲਾਂ ਨਾਲ ਸਹਿਮਤ ਹਾਂ, ਲੇਕਿਨ ਗੱਲ ਇਹ ਹੈ ਵੀ ਸਾਰੀ ਗੱਲਾਂ ਦਾ ਇੱਕੋ ਹੀ ਤੰਤ ਹੈ ਕਿ ਸਰਕਾਰ ਲਾਅ ਐਂਡ ਆਰਡਰ ਦੀ ਸਥਿਤੀ ਦੇ ਵਿੱਚ ਬਿਲਕੁਲ ਫੇਲੋਰ ਹੈ।
ਹੂੰ ਤਾਂ ਇਹ ਇਹਦੇ ਵਿੱਚ ਪੁਲਿਸ ਦਾ ਵੀ ਫੇਲੂਅਰ ਹੈ?
ਦੇਖੋ ਸਰ, ਦੇ ਪੁਲਿਸ ਦਾ ਫੇਲਿਅਰ ਤਾਂ ਆਪਣੇ ਆਪ ਹੀ ਹੋ ਗਿਆ, ਜਦੋਂ ਸਰਕਾਰ ਦਾ ਸਰਕਾਰ ਦੀ ਫੇਲਿਅਰ ਦੇ ਨਾਲ ਪੁਲਿਸ ਦਾ ਫੇਲਿਅਰ ਵੀ ਨਾਲ ਹੀ ਚੱਲੇਗਾ, ਜਦੋਂ ਪੁਲਿਸ ਦੇ ਉੱਪਰ ਵੀ ਸਵਾਲੀਆ ਨਿਸ਼ਾਨ ਉਠਾਏ ਜਾਂਦੇ ਨੇ।
ਕੀ ਪੁਲਿਸ ਤੇ ਸਰਕਾਰ ਦਾ ਤਾਲਮੇਲ ਲੱਗ ਰਿਹਾ ਤੁਹਾਨੂੰ ਕਿ ਪੁਲਿਸ ਦਾ ਤੇ ਸਰਕਾਰ ਦਾ ਤਾਲਮੇਲ ਸੈੱਟ ਨਹੀਂ?
ਦੇਖੋ, ਇਹ ਤਾਂ ਹੁਣ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵੀ ਉਹਨਾਂ ਦੇ ਜਿਹੜਾ ਹੈ, ਹੁਣ ਇਹਦੇ ਬਾਰੇ ਤਾਂ ਮੈਂ ਨਹੀਂ ਕੁਝ ਕਹਿ ਸਕਦਾ ਵੀ ਸਰਕਾਰ ਤੇ ਪੁਲਿਸ ਦਾ ਤਾਲਮੇਲ ਨਹੀਂ। ਇਹ ਹੁਣ ਇਹ ਤਾਂ ਸਰਕਾਰ ਜਾਣੇ ਤੇ ਪੁਲਿਸ ਜਾਣੇ ਵੀ ਉਹ ਕਿੱਥੇ ਪ੍ਰਸ਼ਾਸਨ ਜਾਣੇ।
ਚਲੋ ਚਲੋ ਠੀਕ ਹੈ, ਧੰਨਵਾਦ ਸਿੰਗਲਾ ਸਾਹਿਬ, thank you, ਧੰਨਵਾਦ।
Thank ਧੰਨਵਾਦ ਜੀ ਬਹੁਤ।
ਦੇਖੋ, ਕਾਂਗਰਸ ਪਾਰਟੀ ਪਾਰਟੀ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਜਿਹੜੀ ਵੀ ਵਿਰੋਧੀ ਧਿਰ ਹੈ, ਵਿਰੋਧੀ ਧਿਰ ਨੇ ਹਮੇਸ਼ਾ ਸੱਤਾ ਧਿਰ ਨੂੰ ਕੋਸਣਾ ਹੁੰਦਾ, ਸਵਾਲ ਚੁੱਕਣੇ ਹੀ ਚੁੱਕਣੇ ਨੇ।
ਹੂੰ ਹਾਂ ਬਿਲਕੁਲ, ਸਵਾਲ ਚੁੱਕਣੇ ਹੁੰਦੇ ਆ ਬਿਲਕੁਲ।
ਹੁਣ ਸੱਤਾ ਧਿਰ ਨੇ ਦੇਖਣਾ ਕਿ ਜਿਹੜੇ ਅਜਿਹੇ ਮਾਮਲੇ ਆਉਂਦੇ ਨੇ ਸਾਹਮਣੇ ਤਾਂ ਉਹਨਾਂ ਮਾਮਲਿਆਂ ਨੂੰ ਨਜਿੱਠਣਾ ਕਿਵੇਂ ਆ।
ਹੂੰ ਹੂੰ ਹੂੰ
ਇਹ ਕੋਈ ਪਹਿਲੀ ਵਾਰ ਤਾਂ ਨਹੀਂ, ਆਪਾਂ ਪਹਿਲਾਂ ਗੱਲ ਕਰੀਏ ਕਿ ਪੰਜਾਬ ਦੇ ਵੱਖ-ਵੱਖ ਥਾਣੇ ਕਿੰਨੇ ਬੰਬ ਫਟੇ ਆ।
ਬਿਲਕੁਲ ਬਿਲਕੁਲ। ਹੂੰ
ਹੁਣ ਇਹਦੇ 'ਚ ਜਿਵੇਂ ਆਪਾਂ ਪਹਿਲਾਂ ਕਿਹਾ ਕਿ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ, ਉਹਨਾਂ ਦਾ ਇਲਾਕਾ ਪੈਂਦਾ, ਤੇ ਬਿਲਕੁਲ ਉਹਨਾਂ ਨੇ ਵੀ ਗੱਲਬਾਤ ਕੀਤੀ ਹੈ ਬਿਕਰਮ ਮਜੀਠੀਆ ਮੀਡੀਆ ਦੇ ਨਾਲ।
ਹਾਂ ਬਿਲਕੁਲ, ਉਹਨਾਂ ਨੇ ਰੁਪਾਣਾ ਜੀ ਮੀਡੀਆ ਨਾਲ ਵੀ ਗੱਲਬਾਤ।
ਉਹਨਾਂ ਨੇ ਕੀ ਕਿਹਾ, ਆਪ ਉਹ ਵੀ ਦਰਸ਼ਕਾਂ ਨੂੰ ਸੁਣਾਉਂਦੇ ਹਾਂ।
ਕਿ ਕਿਹਨੂੰ ਟਾਰਗੇਟ ਕਰਨਾ ਸੀ, ਨਹੀਂ ਕਰਨਾ ਸੀ। ਮਗਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ the collapse ਹੈ ਜੀ। ਭਗਵੰਤ ਮਾਨ ਤੋਂ ਬਾਰਡਰ ਡਿਸਟ੍ਰਿਕਟ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਨਾਲ ਸੰਬੰਧਿਤ ਇਲਾਕਾ, ਇੰਡੋ ਪਾਕ ਬਾਰਡਰ ਦਾ ਇਹ ਜ਼ਿਲ੍ਹਾ, ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਫੇਲੀਅਰ ਹੈ। ਔਰ ਕੱਲ ਪਰਸੋਂ ਵੀ ਜੋ ਹਾਦਸੇ ਹੋਏ ਆ ਸ੍ਰੀ ਅੰਮ੍ਰਿਤਸਰ ਸਾਹਿਬ 'ਚ, ਛੇਹਰਟਾ ਸਾਹਿਬ 'ਚ ਸ਼ਰੇਆਮ ਗੋਲੀ ਚੱਲਣੀ, ਮੋਸਟ ਵਿਜ਼ਿਟਡ ਏਰੀਆ ਗੁਰੂ ਘਰ ਹੈ ਉੱਥੇ, ਉਸ ਤੋਂ ਬਾਅਦ ਕਿਵੇਂ ਹਾਲਗੇਟ 'ਚ ਗੋਲੀ ਚੱਲਣੀ, ਉਸ ਤੋਂ ਪਹਿਲਾਂ ਸੁਖਬੀਰ ਜੀ ਤੇ ਦਰਬਾਰ ਸਾਹਿਬ ਤੇ ਅਟੈਕ ਹੋਣਾ, ਔਰ ਉਸ ਤੋਂ ਬਾਅਦ ਮੰਦਿਰ ਤੇ ਬੰਬ ਅਟੈਕ ਹੋਣੇ, ਆਰਮੀ ਏਰੀਏ ਦਾ ਜਿਹੜਾ ਉਹ ਥਾਣਾ ਉੱਥੇ ਬੰਬ ਚੱਲਣਾ, ਔਰ ਅੱਜ ਮਜੀਠਾ ਰੋਡ ਇੱਥੇ ਬੰਬ ਚੱਲ ਜਾਣਾ, ਔਰ ਪੁਲਿਸ ਦਾ ਡਿਨਾਇਲ ਮੋਡ 'ਚ ਰਹਿਣਾ, ਕਵਰ ਅਪ ਆਪਰੇਸ਼ਨ ਲਾਂਚ ਕਰਨਾ, ਕਿਤੇ ਨਾ ਕਿਤੇ ਜਿਹੜੇ ਲੋਕ ਮਾਹੌਲ ਖਰਾਬ ਕਰ ਰਹੇ ਆ ਉਹਨਾਂ ਦੀ ਮਦਦ ਹੀ ਕਰ ਰਿਹਾ, ਉਹਨਾਂ ਨੂੰ ਐਕਸਪੋਜ਼ ਨਹੀਂ ਕਰ ਰਿਹਾ। ਔਰ ਇਹ ਤਾਂ ਅੱਜ ਕਿਉਂਕਿ ਉਹ ਬੰਦੇ ਦੀਆਂ ਤਸਵੀਰਾਂ ਆ ਗਈਆਂ ਸਾਹਮਣੇ ਕਿ ਜਿਹੜਾ ਉਹ ਬੰਦਾ ਚਾਹੇ ਉਹ ਜ਼ਖਮੀ ਹੋਇਆ, ਚਾਹੇ ਉਹਦੇ ਤੇ ਬੰਬ ਸੀ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਮਗਰ ਕਿਵੇਂ ਭਗਵੰਤ ਮਾਨ ਆਪਦੀ ਕੁਰਸੀ ਬਚਾਈ ਰੱਖਣਗੇ, ਇਹ ਕਮਾਲ ਦੀ ਗੱਲ ਹੀ ਹੈ। ਔਰ ਤੁਸੀਂ ਅੱਜ ਵੇਖੋ ਜਿਹੜਾ ਕੱਲ ਅਸੀਂ ਐਕਸਪੋਜ਼ ਕੀਤਾ, ਉਹ ਕਿਹੜਾ ਕੇਸ਼ੂ ਗੈਂਗ ਹੈ ਕਿ ਕੀ ਹੈ, ਉਹ ਸਿੱਧਾ ਹੀ ਮੈਨੂੰ ਥ੍ਰੈਟ ਪਾ ਰਿਹਾ ਅੱਜ ਕਿ ਮਜੀਠੀਆ ਹਰਜਿੰਦਰ ਸਿੰਘ ਦੀ ਮਦਦ ਕਰਦਾ ਸੀ, ਹਰਜਿੰਦਰ ਸਿੰਘ ਸਾਨੂੰ ਨਸ਼ੇ ਵੇਚਣ ਤੋਂ ਰੋਕਦਾ ਸੀ ਤਾਂ ਅਸੀਂ ਠੋਕਿਆ, ਤੇ ਫਿਰ ਇਹ ਦੱਸ ਦੇਣ ਅਗਲਾ ਕਿਹਨੂੰ ਠੋਕਣਾ ਉਹਨਾਂ।
ਕਿਸ਼ਨ।
ਔਰ ਪੁਲਿਸ ਕੀ ਕਰ ਰਹੀ ਹੈ ਇਹ ਜਿਹਿਆਂ ਦੇ ਬਾਰੇ?
ਪਰ ਫਿਰ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਪੰਜਾਬ ਸਰਕਾਰ ਵੱਲੋਂ,
ਉਹ ਸਭ ਫੇਲ ਆ, ਅਖਬਾਰਾਂ 'ਚ ਮੁਹਿੰਮ ਹੈ ਜੀ, ਗਰਾਊਂਡ ਜ਼ੀਰੋ 'ਚ ਤਾਂ ਇਹ ਅਸਲੀਅਤ ਹੈ, ਇਹ ਅਸਲੀਅਤ ਹੈ।
ਮਜੀਠੀਆ ਸਾਹਿਬ, ਜਿਹੜੇ ਜਿਹੜੇ
ਔਰ ਟੋਟਲ ਫੇਲਿਅਰ ਹੈ ਆਫ ਕਮਿਸ਼ਨਰ ਪੁਲਿਸ। ਜੋ ਮਰਜ਼ੀ ਡਰਾਮਾ ਭੁੱਲਰ ਸਾਹਿਬ ਰਚੀ ਜਾਣ, ਮਗਰ ਅਸਲੀਅਤ ਇਹ ਹੈ, ਅਸਲੀਅਤ ਛੇਹਰਟੇ ਸਾਹਿਬ 'ਚ ਹਰਜਿੰਦਰ ਸਿੰਘ ਦਾ ਮਰਡਰ ਹੈ, ਔਰ ਅਸਲੀਅਤ ਜੋ ਕੱਲ ਹਾਲਗੇਟ 'ਚ ਮਰਡਰ ਹੋਇਆ ਜਾਂ ਦਰਬਾਰ ਸਾਹਿਬ 'ਚ ਗੋਲੀ ਚੱਲੀ ਹੈ ਜਾਂ ਠਾਕਰ ਦੁਆਰੇ ਮੰਦਰ ਬੰਬ ਫਟਿਆ ਜਾਂ ਰਣਜੀਤ ਐਵਨਿਊ ਚੌਕੀ ਤੇ ਨੈਕਸਟ ਟੂ ਜਿਹੜਾ ਉਹ ਗੁਮਟਾਲਾ ਚੌਕੀ ਜਿਹੜਾ ਆਰਮੀ ਏਰੀਏ ਦੇ ਨੇੜੇ ਹੈ ਉੱਥੇ ਬੰਬ ਫਟਿਆ, ਜਿਹਨੂੰ ਇਹ ਰੇਡੀਏਟਰ ਬਲਾਸਟ ਕਹਿ ਰਹੇ ਸੀ, ਅਸਲੀਅਤ ਇਹ ਹੈ।
ਮਜੀਠੀਆ ਸਾਹਿਬ, ਬੰਦੇ ਦੀ ਡੈਥ ਹੋ ਗਈ ਹੈ ਜੀ।
ਜਿਹੜਾ ਬੰਦਾ ਮਿਲਿਆ ਸੀਗਾ, ਉਹਦੀ ਡੈਥ ਹੋ ਚੁੱਕੀ ਹੈ।
ਡੈਥ ਹੋ ਗਈ ਆ, ਪਰ ਪੁਲਿਸ ਕਹਿੰਦੀ ਹਲੇ ਤੱਕ ਪਛਾਣ ਨਹੀਂ ਹੋਈ।
ਇਨਕੰਪੀਟੈਂਸ ਇਨਕੰਪੀਟੈਂਸ ਹੈ ਜੀ ਪੁਲਿਸ ਦਾ, ਫੇਲੀਅਰ ਹੈ ਲਾਅ ਐਂਡ ਆਰਡਰ the, intelligence ਦਾ। ਭਗਵੰਤ ਮਾਨ ਔਰ ਕਮਿਸ਼ਨਰ ਪੁਲਿਸ ਉਹਨਾਂ ਦੇ ਹੈਂਡ ਪਿਕਡ ਜ਼ਿੰਮੇਵਾਰ ਹੈ।
ਪਰ ਆਲ is well ਕਹਿੰਦੇ, ਆਲ is well.
Majithia ਸਾਹਿਬ,
ਸਰਕਾਰ ਕਹਿੰਦੀ ਆਲ is well in Punjab.
ਉਹ ਤੇ ਦਿਖ ਹੀ ਰਿਹਾ ਜੀ, ਜੋ ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਭਗਵੰਤ ਮਾਨ ਤਾਂ ਹੈਲੀਕਾਪਟਰ ਤੇ ਹੁੰਦਾ, ਹੈਲੀਕਾਪਟਰ ਹੀ ਸੇਫ ਉੱਡ ਰਿਹਾ, ਲੋਕ ਤਾਂ ਰੋਜ਼ ਜਵਾਬ ਦੇਣ ਤੇ।
ਮਜੀਠੀਆ ਮਜੀਠੀਆ ਸਾਹਿਬ, ਥੋੜਾ ਜਿਹਾ ਦਰ- ਦੱਸ ਦਿਓ ਵੀ ਇਹ ਪੂਰੀ ਘਟਨਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ, ਇਹ ਕੰਡੈਮ ਕਰਦਾ ਜੀ ਮੈਂ ਇਸ ਘਟਨਾ ਨੂੰ, ਔਰ ਇਹ ਬੜਾ ਸਿਕਿਉਰਿਟੀ ਦਾ ਲੈਪਸ ਹੈ, ਫੇਲੀਅਰ ਹੈ, ਕੋਲੈਪਸ ਹੈ, ਔਰ ਭਗਵੰਤ ਮਾਨ ਸਿੱਧਾ ਜ਼ਿੰਮੇਵਾਰ ਹੈ ਜੀ। ਔਰ ਇਸ ਬੰਬ ਅਟੈਕ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਤਾਂ ਬਾਅਦ 'ਚ ਤਸਵੀਰਾਂ ਆ ਗਈਆਂ, ਜਿਹੜੇ ਚਸ਼ਮਦੀਦ ਗਵਾਹ ਉਹਨਾਂ ਨੇ ਵੀ ਦੱਸਿਆ ਕਿ ਇਸ ਤਰ੍ਹਾਂ ਧਮਾਕਾ ਹੋਇਆ। ਫਿਰ ਉਹ ਬੰਦਾ ਦੀ ਫੋਟੋ ਸਾਹਮਣੇ ਆ ਗਈ ਜਿਹੜਾ ਜ਼ਖਮੀ ਹੋਇਆ ਇਹਦੇ 'ਚ, ਉਹਦੀ ਮੌਤ ਹੋ ਗਈ, ਦੁਖਦਾਈ ਗੱਲ ਹੈ।
ਉਹਦੀ ਮੌਤ ਹੋ ਗਈ ਹੈ ਜੀ।
ਮਗਰ ਅਸਲੀਅਤ ਇਹ ਹੈ ਕਿ ਇਸ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਵੇਂ ਬਾਕੀ ਚੌਂਕੀਆਂ ਦੇ ਧਮਾਕੇ ਜਾਂ ਠਾਕਰ ਦੁਆਰੇ।
ਕਿਹਾ ਜਾ ਰਿਹਾ ਕਿਹਾ ਜਾ ਰਿਹਾ
ਕਈ ਕਿਉਂ ਮਿਲਿਆ, ਉਹਦੀ ਜੇਬ ਚੋਂ ਕਈ ਕੁਝ ਬਰਾਮਦ ਹੋਇਆ।
ਹੋ ਸਕਦੀ ਹੈ, ਪੁਲਿਸ ਕਹਿੰਦੀ ਹੈ ਕਿ ਦੱਸ ਨਹੀਂ ਸਕਦੇ ਆਪਾਂ ਦੀ ਜੇਬ ਚੋਂ ਕੁਝ ਮਿਲਿਆ।
ਇੱਕ ਮੈਂ ਇੱਕ ਮੈਂ ਤੁਹਾਨੂੰ ਗੱਲ ਦੱਸਾਂ ਜੀ, ਦੇਖੋ, ਪਹਿਲਾਂ ਪੁਲਿਸ ਤੋਂ ਕੰਟਰੋਲ ਨਹੀਂ ਹੁੰਦਾ, ਬਾਅਦ 'ਚ ਦਸਾਂ ਮਿੰਟਾਂ 'ਚ ਕਹਿੰਦੇ ਅਸੀਂ ਲੱਭ ਲਿਆ ਸਭ ਕੁਝ, ਤੇ ਪਹਿਲਾਂ ਤੁਸੀਂ ਲੱਭਣਾ ਨਹੀਂ ਚਾਹੁੰਦੇ ਸੀ?
ਬੱਬਰ ਖਾਲਸਾ ਨਾਲ ਉਸ ਦਾ ਨਾਂ ਜੋੜਿਆ ਜਾ ਰਿਹਾ ਜੀ।
ਕੀ ਚੱਕਰ ਹੈ?
ਮਜੀਠੀਆ ਸਾਹਿਬ, ਚਾਹੇ ਰਜਿੰਦਰ ਸਿੰਘ
ਮਤਲਬ ਵਾਏ ਪੁਲਿਸ ਬਾਅਦ 'ਚ ਹਰਕਤ 'ਚ ਆ ਰਹੀ ਹੈ, ਪਹਿਲਾਂ ਕਿੱਥੇ ਸੁੱਤੀ ਹੈ?
ਚਾਹੇ ਰਜਿੰਦਰ ਸਿੰਘ ਕੌਂਸਲਰ ਦੀ ਦਾ ਕਤਲ ਹੋਇਆ ਜਾਂ ਹਾਲ ਬਾਜ਼ਾਰ ਚ ਕੱਲ ਹੋਇਆ, ਹਲੇ ਤੱਕ ਸੀਐਮ ਦੀ ਕੋਈ ਸਟੇਟਮੈਂਟ ਨਹੀਂ ਆਈ ਜੀ।
ਤੁਸੀਂ ਸੀਐਮ ਦਾ ਫੇਲੀਅਰ ਹੈ, C M should resign. Law and order ਲਈ ਉਹ ਸਿੱਧੇ ਜ਼ਿੰਮੇਵਾਰ ਹੈ। ਉਹ ਹੈਂਡ ਪਿਕ ਅਫਸਰ ਲਾ ਰਹੇ ਆ ਜਿਨ੍ਹਾਂ ਤੋਂ ਲਾਅ ਐਂਡ ਆਰਡਰ ਕੰਟਰੋਲ ਨਹੀਂ ਹੋ ਰਿਹਾ। ਇੰਡੋ ਪਾਕ ਬਾਰਡਰ ਤੇ ਸਥਿਤ ਪੰਜਾਬ ਦੀ law and order the failure, collapse ਹੈ। ਔਰ ਕੱਲ ਵੀ ਜਿਹੜਾ ਹਰਜਿੰਦਰ ਸਿੰਘ ਦਾ ਮਰਡਰ ਹੋਇਆ, ਅੱਜ ਉਹਨਾਂ ਨੇ ਜ਼ਿੰਮੇਵਾਰੀ ਸ਼ਰੇਆਮ ਪੋਸਟ ਪਾ ਕੇ ਫੇਰ ਲਈ ਹੈ ਕਿ ਮਜੀਠੀਆ ਇਹਨਾਂ ਦੀ ਮਦਦ ਕਰਦਾ ਸੀ ਹਰਜਿੰਦਰ ਸਿੰਘ ਦੀ, ਹਰਜਿੰਦਰ ਸਿੰਘ ਨਸ਼ੇ ਵਾਲਿਆਂ ਨੂੰ ਫੜਾਉਂਦਾ ਸੀ, ਅਸੀਂ ਇਹਨੂੰ ਠੋਕਿਆ, ਤੇ ਗਾਂਹ ਕਿਹਨੂੰ ਠੋਕਣਾ ਦੱਸ ਦਿਓ ਭਾਈ।
ਮਜੀਠੀਆ ਸਾਹਿਬ, ਰੋਡ ਵੀ ਮਜੀਠੇ ਨੂੰ ਜਾਂਦਾ, ਪਹਿਲਾਂ ਜੋਤ ਸਿੰਘ ਸਮਰਾ ਦੇ ਪੰਪ ਤੇ ਵੀ ਹਮਲਾ ਹੁੰਦਾ, ਕਿਵੇਂ ਵੇਖਦੇ ਹੋ ਸਾਰੇ ਮਾਮਲੇ ਨੂੰ ਨਾ?
ਰਿਹਾਇਸ਼ੀ ਇਲਾਕਾ।
ਬਹੁਤ ਸੀਰੀਅਸ ਹੈ ਜੀ, ਐਂਡ ਪੁਲਿਸ ਇਹਦੇ 'ਚ ਫੇਲ ਹੋ ਰਹੀ ਹੈ ਔਰ ਭਗਵੰਤ ਮਾਨ should resign.
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਵਿਕਰਮ ਸਿੰਘ ਮਜੀਠੀਆ ਦੇ ਜਿਹੜਾ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਉਹਨਾਂ ਦਾ ਉਹ ਇਲਾਕਾ ਪੈਂਦਾ ਹੈ, ਤਾਂ ਉਸ ਉਹਨਾਂ ਇਲਾਕੇ ਦੇ ਵਿੱਚ ਜਿਹੜਾ ਇਹ ਬੰਬ ਬਲਾਸਟ ਹੋਇਆ।
ਔਰ ਇੱਕ ਗੱਲ ਹੋਰ ਵੀ ਹੈ, ਉਹਨਾਂ ਦਾ ਇਲਾਕਾ ਤਾਂ ਹੈ ਹੀ ਹੈ।
ਤਾਂ
ਜੇ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਬਿਕਰਮ ਮਜੀਠੀਏ ਦੇ ਸਿਕਿਉਰਿਟੀ ਦਾ ਵੀ ਮਾਮਲਾ ਹੈ।
ਹੂੰ ਹੂੰ ਬਿਲਕੁਲ।
ਬਿਕਰਮ ਮਜੀਠੀਏ ਦੀ ਸਿਕਿਉਰਿਟੀ ਦਾ ਮਾਮਲਾ ਹਾਈ ਕੋਰਟ ਪੈਂਡਿੰਗ ਹੈ ਔਰ ਜਦੋਂ ਤੋਂ ਉਹਨਾਂ ਦੀ ਸਿਕਿਉਰਿਟੀ ਵਾਪਸ ਹੋਈ ਹੈ, ਲਗਾਤਾਰ ਉਹ ਸਰਕਾਰ ਨੂੰ ਸੁਰੱਖਿਆ ਪੱਖੋਂ ਨਿਸ਼ਾਨੇ ਤੇ ਲੈ ਰਿਹਾ।
ਹੂੰ ਬਿਲਕੁਲ ਬਿਲਕੁਲ।
ਬੀਤੇ ਦਿਨੀ ਅੰਮ੍ਰਿਤਸਰ ਇਲਾਕੇ ਦੇ ਵਿੱਚ ਇੱਕ ਅਕਾਲੀ ਦਲ ਦੇ ਕੌਂਸਲਰ ਦਾ ਕਤਲ ਹੋਇਆ ਸੀਗਾ, ਠੀਕ ਹੈ।
ਹਾਂ ਬਿਲਕੁਲ।
ਪੁਲਿਸ ਵੀ ਉਹ ਗੱਲ ਕਹਿ ਰਹੀ ਹੈ ਕਿ ਕੌਂਸਲਰ ਨੇ ਨਾ ਸਿਕਿਉਰਿਟੀ ਮੰਗੀ ਤੇ ਨਾ ਉਸ ਤੇ ਪਹਿਲਾਂ ਹਮਲਾ ਹੋਇਆ।
ਅਗਰ ਪਾਣੇ ਕੱਲ੍ਹ ਹੀ ਹੋਇਆ ਜੰਡਿਆਲਾ ਗੁਰੂ ਦੀ ਆਪਾਂ ਗੱਲ ਕੀਤੀ ਜਾਵੇ।
ਬਿਲਕੁਲ। ਤੇ ਬਿਕਰਮ ਮਜੀਠੀਆ ਨੇ ਉਹਨਾਂ ਦੀ ਪੁਰਾਣੀ ਵੀਡੀਓ ਜਿਹੜੀ ਹੈਗੀ ਸੀਸੀਟੀਵੀ ਵੀ ਰੱਖਤੀ ਤੇ ਉਹਨਾਂ ਨੇ ਇਹ ਵੀ ਕਹਿਤਾ ਕਿ ਅਸੀਂ ਥਾਣੇ ਕਿੱਥੇ ਮੰਗੀ, ਉਹ ਸਾਰੇ ਰੱਖ ਰਹੇ ਆ।
ਹੂੰ
ਬਿਕਰਮ ਮਜੀਠੀਆ ਨੇ ਇਸ ਤੋਂ ਪਹਿਲਾਂ ਵੀ ਦੋ ਤਿੰਨ ਮਾਮਲੇ ਆ ਪਿਛਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਹੀ ਸਿਕਿਉਰਿਟੀ ਵਾਲੇ ਮਾਮਲੇ ਨੇ ਜਿਹੜੇ ਬੜੇ ਹਾਈਲਾਈਟ ਕੀਤੇ ਆ, ਤੇ ਉਹ ਇਸੇ ਕਰਕੇ ਕਰ ਰਹੇ ਆ ਕਿ ਪੁਲਿਸ ਸਰਕਾਰ ਨੇ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਤੇ ਉਹਨਾਂ ਕੋਲ ਸਿਰਫ ਜਿੰਨੇ ਕੁ ਗਨਮੈਨ ਪੰਜ ਸੱਤ ਜਿਹੜੇ ਹੈਗੇ ਉਹ ਹੈਗੇ ਆ।
ਬਿਲਕੁਲ।
ਪਰ ਬਿਕਰਮ ਮਜੀਠੀਆ ਕੋਲ ਪਹਿਲਾਂ ਜੈਡ ਸੀਗੀ, ਠੀਕ ਹੈ।
ਹਾਂ ਬਿਲਕੁਲ ਰੁਪਾਣਾ ਜੀ, ਆਪਾਂ ਖਾਸ ਤੌਰ ਤੇ ਸਾਡੇ ਨਾਲ ਜੁੜ ਚੁੱਕੇ ਨੇ ਬੀਜੇਪੀ ਦੇ ਸੀਨੀਅਰ ਆਗੂ ਸਾਹਿਬਾਨ ਨੇ ਅਰਵਿੰਦ ਖੰਨਾ ਜੀ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਅਰਵਿੰਦ ਖੰਨਾ ਜੀ, ਤੁਹਾਡਾ Chardikla Time TV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਜੀ ਭਾਈ ਸਾਹਿਬ, thank you.
Arvind Khanna ji, ਜਿਹੜਾ ਅੱਜ ਅੰਮ੍ਰਿਤਸਰ ਦੇ ਵਿੱਚ ਬੰਬ ਬਲਾਸਟ ਹੋਇਆ, ਇੱਕ ਵਿਅਕਤੀ ਦੀ ਮੌਤ ਦੱਸੀ ਜਾ ਰਹੀ ਹੈ, ਸਭ ਤੋਂ ਪਹਿਲਾਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪੰਜਾਬ ਦੇ ਵਿੱਚ ਬੰਬ ਬਲਾਸਟ ਦੀਆਂ ਖਬਰਾਂ ਲਗਾਤਾਰ ਜਿਹੜੀਆਂ ਨੇ ਆ ਰਹੀਆਂ ਨੇ?
ਲਾਅ ਐਂਡ ਆਰਡਰ ਤਾਂ ਟੋਟਲੀ ਟੁੱਟ ਹੀ ਗਿਆ ਸਰਕਾਰ ਦੇ, ਜਦ ਤੋਂ ਇਹ ਸਰਕਾਰ ਆਈ ਹੈ।
ਹੂੰ
ਚਾਹੇ ਤੁਸੀਂ ਇਸ ਇਸ ਘਟਨਾ ਦੀ ਗੱਲ ਕਰ ਲਓ ਜਾਂ ਜੋ ਪਿਛਲੀ ਘਟਨਾਵਾਂ ਹੋ ਰਹੀ ਹੈ। ਪਰਸੋਂ ਇੱਕ ਪਰਸੋਂ ਇੱਕ ਐਮਸੀ ਅਕਾਲੀ ਦਲ ਦਾ, ਉਹਦੀ ਮੌਤ ਹੋਈ ਹੈ ਗੋਲੀ ਲੱਗ ਕੇ।
ਬਿਲਕੁਲ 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 ਬਿਲਕੁਲ
ਤੇ ਰੋਜ਼ ਤੇ ਰੋਜ਼ ਐਸੇ ਹਾਦਸੇ ਸਾਹਮਣੇ ਆ ਰਹੇ ਹੈ।
ਹੂੰ
ਲਾਅ ਐਂਡ ਆਰਡਰ ਦਾ ਕੋਈ ਨਾਮ ਨਿਸ਼ਾਨ ਹੀ ਨਹੀਂ ਹੈ।
ਹੂੰ
ਔਰ ਇਹਦਾ ਕਸੂਰ ਕੱਲੇ ਤੇ ਕੱਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਸੀਐਮ ਸਾਹਿਬ ਆਪ ਹੈਗੇ।
ਹੂੰ
ਔਰ ਮੈਂ ਤੇ ਇਹੀ ਸੋਚ ਸਕਦਾ ਕਿ ਜੋ ਹਾਲਾਤ ਹੈ ਪੰਜਾਬ ਦੇ ਵਿੱਚ, ਇਹ ਸਰਕਾਰ ਨੂੰ ਤਾਂ ਡਿਸਮਿਸ ਕਰ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੇ ਬਿਲਕੁਲ ਪੰਜਾਬ ਦਾ ਬੇੜਾ ਗਰਕ ਕਰਤਾ ਹੈ।
ਹੂੰ
ਔਰ ਨਸ਼ੇ ਦੇ ਖਿਲਾਫ ਇਹ ਕਹਿੰਦੇ ਹੈ ਕਿ ਜੀ ਨਿੰਨਿਆਨਵੇਂ ਪਰਸੈਂਟ ਨਸ਼ਾ ਖਤਮ ਕਰਤਾ ਹੈ, ਉਹਦੇ ਬਾਅਦ ਜੋ ਮੌਤਾਂ ਹੋਈ ਹੈ ਲੋਕਾਂ
ਬਿਲਕੁਲ। ਹੂੰ ਹੂੰ
ਸਾਰਿਆਂ ਨੂੰ ਪਤਾ ਹੀ ਹੈ। ਤੇ ਇਸ ਕਰਕੇ ਸਰਕਾਰ ਦਾ ਤਾਂ ਬੁਰਾ ਹਾਲ ਹੈ।
ਇੱਕ ਖੰਨਾ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਜਿਹੜੀਆਂ ਬੰਬ ਬਲਾਸਟ ਦੀਆਂ ਖਬਰਾਂ ਨੇ ਉਹ ਜ਼ਿਆਦਾਤਰ ਬਾਰਡਰ ਇਲਾਕੇ ਤੋਂ ਏਰੀਆ ਤੋਂ ਲਗਾਤਾਰ ਆ ਰਹੀਆਂ ਨੇ, ਤੁਸੀਂ ਦੇਖਿਆ ਤਾਂ ਇਹ ਬਾਰਡਰ ਇਲਾਕੇ ਨੂੰ ਕਿਉਂ ਇੱਦਾਂ ਦਾ ਨਿਸ਼ਾਨਾ ਬਣਾਇਆ ਜਾ ਰਿਹਾ, ਕੀ ਸਮਝਦੇ ਹੋ?
ਦੇਖੋ, ਫੋਰਨ ਤਾਕਤਾਂ ਤਾਂ ਹੈ ਜੋ ਪੰਜਾਬ ਨੂੰ ਡੀਸਟੇਬਲਾਈਜ਼ ਕਰਨਾ ਚਾਹ ਰਹੀ ਹੈ, ਚਾਹੇ ਪਾਕਿਸਤਾਨ ਹੋ ਚਾਹੇ ਦੂਜੇ ਮੁਲਕ ਹੋਣ, ਜੋ ਹਿੰਦੁਸਤਾਨ ਦੀ ਤਰੱਕੀ ਜਾਂ ਪੰਜਾਬ ਹਿੰਦੁਸਤਾਨ ਦੀ ਤਰੱਕੀ ਨਾਲ ਖੁਸ਼ ਨਹੀਂ ਹੈ।
ਹੂੰ ਹੂੰ
ਔਰ ਕਿਉਂਕਿ ਪਾਕਿਸਤਾਨ ਆਈ ਮੀਨ ਆਪਣਾ ਪੰਜਾਬ ਇੱਕ ਬਾਰਡਰ ਸਟੇਟ ਹੈ, ਪਾਕਿਸਤਾਨ ਦੇ ਨਾਲ ਲੱਗਦਾ ਹੈ, ਤੇ ਉੱਥੇ ਉੱਥੇ ਇਹ ਇਹ ਹਾਦਸੇ ਕ੍ਰੀਏਟ ਕਰਨੇ ਸੌਖਾ ਹੋ ਜਾਂਦਾ ਇਹਨਾਂ ਨੂੰ।
ਬਿਲਕੁਲ ਬਿਲਕੁਲ।
ਗੱਲ ਮੁੱਖ ਗੱਲ ਕੀ ਹੈ ਕਿ ਅੱਜ ਸਾਡਾ ਪੰਜਾਬ ਦਾ ਜੋ ਨੌਜਵਾਨ ਹੈ ਉਹ ਬੇਰੁਜ਼ਗਾਰ ਬੈਠਾ ਹੈ, ਉਹ ਨਸ਼ਾ ਤੇ ਚੜਿਆ ਹੋਇਆ ਹੈ, ਤੇ ਉਹਨਾਂ ਦੇ ਛੋਟੇ ਰਕਮ 'ਚ ਕੁਝ ਵੀ ਕਰਾ ਸਕਦੇ ਹੈ।
ਹੂੰ ਹੂੰ
ਉਹ ਜੋ ਸੈੱਲ ਹੈ ਸਾਡੇ ਜੋ ਵਿਰੋਧੀ ਹੈ, ਦੇਸ਼ ਦੇ ਵਿਰੋਧੀ ਹੈ, ਉਹ ਸੈੱਲ ਪੈਦਾ ਕਰਨ 'ਚ ਉਹਨਾਂ ਨੂੰ ਕੋਈ ਤਕਲੀਫ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਬੜੀ ਆਸਾਨੀ ਨਾਲ ਤੁਸੀਂ ਬੰਦ ਲੋਕਾਂ ਨੂੰ ਰਿਕਰੂਟ ਕਰ ਸਕਦੇ ਹੋ।
ਬਿਲਕੁਲ ਬਿਲਕੁਲ। ਹੂੰ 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 ਤੇ ਇੱਕ ਖੰਨਾ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਬੀਤੇ ਦਿਨ ਨਾ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਆਇਆ ਸੀ, ਉਸ ਤੋਂ ਬਾਅਦ ਬੜੀ ਚਰਚਾ ਛਿੜੀ ਸੀ ਕਿ ਪੰਜਾਬ ਦੇ ਵਿੱਚ ਇੰਨੇ ਬੰਬ ਜਿਹੜੇ ਨੇ ਆਏ ਪਏ ਨੇ ਤੇ ਚੱਲਣ ਦੀ ਸੰਭਾਵਨਾ। ਉਹਨਾਂ ਨੇ ਆਪਣੇ ਤੌਰ ਤੇ ਜਿਹੜੀ ਹੈ ਰਿਪੋਰਟ ਆ ਉਹ ਦੱਸੀ ਸੀ, ਤਾਂ ਉਸ ਤੋਂ ਬਾਅਦ ਬੜੀ ਜਿਹੜਾ ਵਿਰੋਧੀ ਧਿਰਾਂ ਨੇ ਵੀ ਜਿਹੜਾ ਉਸ ਤੋਂ ਬਾਅਦ ਸਵਾਲ ਵੀ ਚੁੱਕੇ, ਮੌਜੂਦਾ ਸਰਕਾਰ ਨੇ ਵੀ ਬੜੇ ਸਵਾਲ ਚੁੱਕੇ ਸੀ। ਤਾਂ ਕੀ ਲੱਗਦਾ ਵੀ ਅੱਜ ਜਿਹੜਾ ਬੰਬ ਬਲਾਸਟ ਹੋਇਆ, ਇਸ ਇਹ ਲੱਗਦਾ ਵੀ ਸੱਚ ਹੋਈ ਹੈ ਉਹਦੀ ਜਿਹੜੀ ਗੱਲ ਕਹਿਣ ਦੀ?
ਦੇਖੋ ਜੀ, ਜੋ ਬਾਜਵਾ ਸਾਹਿਬ, ਤੱਕ ਮੇਰੀ ਜਾਣਕਾਰੀ ਹੈ, ਜੋ ਬਾਜਵਾ ਸਾਹਿਬ ਨੇ ਬਿਆਨ ਦਿੱਤਾ ਸੀ, ਉਹ ਉਹ ਬਿਆਨ ਇੱਕ ਉਹਨਾਂ ਨੇ ਖਬਰ ਅਖਬਾਰ 'ਚ ਪੜ੍ਹੀ ਸੀ।
ਹੂੰ ਹੂੰ ਬਿਲਕੁਲ ਬਿਲਕੁਲ।
ਅਨਫੋਰਚੂਨੇਟਲੀ ਪਤਾ ਨਹੀਂ ਕਿਉਂ ਉਹਨਾਂ ਨੇ ਉਹ ਗੱਲ ਜਦ ਪੁਲਿਸ ਵਾਲਿਆਂ ਨੇ ਉਹਨੂੰ ਪੁੱਛਿਆ, ਛਾਣਬੀਨ ਕੀਤੀ, ਉਹਨੂੰ ਕਹਿ ਦੇਣਾ ਚਾਹੀਦਾ ਸੀ, ਹਾਈ ਕੋਰਟ ਜਾਣ ਦੀ ਤਾਂ ਲੋੜ ਨਹੀਂ ਸੀ ਉਹਨਾਂ ਨੂੰ, ਪਰ ਚਲੋ ਉਹਨਾਂ ਦੀ ਮਰਜ਼ੀ ਸੀ।
ਬਿਲਕੁਲ।
ਪਰ ਪੰਜਾਬ ਦੀ ਜੋ ਸੁਰੱਖਿਆ ਕਰਨੀ ਜੋ ਹਾਲ ਹੈ ਉਹ ਸਾਰਿਆਂ ਨੂੰ ਪਤਾ ਹੈ, ਬੁਰਾ ਹਾਲ ਹੈ।
ਹੂੰ
ਤੇ ਇਹ ਜੋ ਬੰਬ ਬਲਾਸਟ ਹੈ, ਰੋਜ਼ ਕਿਸੇ ਦੇ ਘਰ ਦੇ ਉੱਤੇ ਹਮਲਾ ਹੋ ਰਿਹਾ ਹੈ, ਰੋਜ਼ ਕਿਸੇ ਦੇ ਉੱਤੇ ਨਿਸ਼ਾਨਾ ਨਿਸ਼ਾਨਾ ਕੀਤਾ ਜਾ ਰਿਹਾ, ਇਹ ਸ਼ਰੇਆਮ ਸਾਰਿਆਂ ਨੂੰ ਪਤਾ ਹੈ।
ਹੂੰ
ਔਰ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਪੰਜਾਬ ਸਰਕਾਰ ਵੱਲੋਂ ਉਸ ਪਾਸੇ ਕੋਈ ਕਾਰਵਾਈ ਨਹੀਂ ਹੋਈ।
ਠੀਕ ਹੈ, ਠੀਕ ਹੈ ਖੰਨਾ ਸਾਹਿਬ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ, thank you ਜੀ। ਸੋ ਬਿਲਕੁਲ ਇਹ ਸਨ ਬੀਜੇਪੀ ਦੇ ਸੀਨੀਅਰ ਆਗੂ ਸਾਹਿਬਾਨ ਜਿਨ੍ਹਾਂ ਅਰਵਿੰਦ ਖੰਨਾ, ਕਿਉਂਕਿ ਤੁਸੀਂ ਵੀ ਪਹਿਲਾਂ ਰੁਪਾਣਾ ਜ਼ਿਕਰ ਕੀਤਾ, ਵਿਰੋਧੀਆਂ ਦਾ ਕੰਮ ਹੁੰਦਾ ਸਵਾਲ ਚੁੱਕਣਾ, ਤਾਂ ਇਹ
ਹੂੰ ਨਹੀਂ, ਦੇਖੋ, ਵਿਰੋਧ ਵਿਰੋਧੀ ਧਿਰ ਜਿਹੜੀ ਹੁੰਦੀ ਆ, ਹਮੇਸ਼ਾ ਵਿਰੋਧੀ ਧਿਰ ਜੇਕਰ ਕੋਈ ਵੀ ਆ, ਆਪਾਂ ਇਹ ਨਹੀਂ ਕਰੇ ਕਿ ਪੰਜਾਬ ਦੀ ਆ, ਅਗਰ ਕੱਲ ਪੰਜਾਬ ਦੀ ਸਰਕਾਰ ਬਦਲ ਜਾਂਦੀ ਹੈ ਜਾਂ ਪਹਿਲਾਂ ਸਰਕਾਰਾਂ ਹੋਰ ਰਹੀਆਂ, ਜੇ ਕੱਲ ਆਮ ਆਦਮੀ ਪਾਰਟੀ ਵਿਰੋਧੀ ਧਿਰ 'ਚ ਆ ਜਾਏ ਆਵੇ, ਤਾਂ ਵਿਰੋਧੀ ਧਿਰ ਦਾ ਫਿਰ ਵੀ ਆਮ ਆਦਮੀ ਪਾਰਟੀ ਦੇ ਫਰਜ਼ ਇਹੀ ਹੋਏਗਾ ਕਿ ਉਹਨੇ ਲੋਕਾਂ ਦੇ ਪੱਖ 'ਚ ਸਵਾਲ ਚੱਕਣਾ ਹੈ।
ਹੂੰ ਹੂੰ ਹੂੰ
ਉਹਨਾਂ ਦੇ ਲੋਕ।
ਇੱਕ ਹੋਰ ਰੁਪਾਣਾ ਜੀ, ਰੁਪਾਣਾ ਜੀ, ਇੱਕ ਹੋਰ ਆ, ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਟਵੀਟ ਆ ਉਹ ਆਇਆ, ਉਹਨਾਂ ਨੇ ਕਿਹਾ ਕਿ ਦੋਸ਼ੀ ਜਿਹੜੇ ਨੇ ਬਖਸ਼ੇ ਨਹੀਂ ਜਾਣਗੇ, ਜਿਨ੍ਹਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਆ ਜਾਂ ਬੰਬ ਬਲਾਸਟ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਪੂਰੀ ਜਾਂਚ ਹੋਵੇਗੀ, ਦੁੱਧ ਦਾ ਦੁੱਧ ਜਿਹੜਾ ਪਾਣੀ ਦਾ ਪਾਣੀ ਹੋਵੇਗਾ। ਤਾਂ ਟਵੀਟ ਕਰਕੇ ਜਿਹੜੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਕਹੀ ਆ।
ਦੇਖੋ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਜਿਹੜੀ ਸਰਕਾਰ ਹੈ, ਜਿਹੜੀ ਸੱਤਾ ਧਿਰ ਹੈ, ਸੱਤਾ ਧਿਰ ਨੇ ਹਮੇਸ਼ਾ ਉਹ ਗੱਲ ਕਰਨੀ ਹੈ ਕਿ ਜਿਹੜੀ ਸਰਕਾਰ ਦੇ ਪੱਖ 'ਚ ਹੈ, ਸਰਕਾਰ ਦਾ ਫਰਜ਼ ਹੈ, ਜੇਕਰ ਮੁੱਖ ਮੰਤਰੀ ਨੇ ਟਵੀਟ ਕੀਤਾ ਹੈ ਤਾਂ ਮੁੱਖ ਮੰਤਰੀ ਦਾ ਫਰਜ਼ ਹੈ, ਪ੍ਰਸ਼ਾਸਨ ਦਾ ਫਰਜ਼ ਹੈ ਕਿ ਉਹਨਾਂ ਲੋਕਾਂ ਦੀ ਭਾਲ ਕਰੇ, ਉਹ ਲੋਕਾਂ ਨੂੰ ਲੱਭੇ ਤੇ ਇਸ ਦਾ ਜਾਂਚ ਕਰੇ, ਡੂੰਘਾਈ ਨਾਲ ਜਾਂਚ ਕਰੇ ਤੇ ਜਿਹੜੇ ਲੋਕ ਇਹਦੇ ਲਈ ਜ਼ਿੰਮੇਵਾਰ ਹੈ, ਠੀਕ ਹੈ, ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟੇ।
ਹੂੰ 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 ਬਿਲਕੁਲ
ਹੁਣ ਦੇਖੋ, ਬੰਮ ਫਟਿਆ, ਅੱਜ ਬੰਮ ਫਟਿਆ, ਉਹ ਖਾਲੀ ਜਗ੍ਹਾ ਸੀ, ਬਿਲਕੁਲ ਘਰਾਂ ਦੇ ਨੇੜੇ ਸੀ।
ਹੂੰ
ਉਹ ਤੋਂ ਮੈਂ ਇੱਕ ਦੁਕਾਨਦਾਰ ਦੇ ਸਵੇਰੇ ਸੁਣ ਰਿਹਾ ਸੀਗਾ ਕਿਸੇ ਨਿੱਜੀ ਚੈਨਲ ਤੇ, ਤੇ ਉਹ ਕਹਿੰਦਾ ਵੀ ਮੇਰੇ ਤਾਂ ਬਿਲਕੁਲ ਸਾਹਮਣੇ ਦੋ ਕਿੱਲਿਆਂ ਦੀ ਵਾਹੀ ਸੀਗੀ ਜਿੱਥੇ ਬੰਮ ਫਟਿਆ, ਠੀਕ ਹੈ, ਘਰ ਦੇ ਜਿਵੇਂ ਆਮ ਪਿੰਡਾਂ 'ਚ ਹੁੰਦਾ ਹੀ ਆ ਕਿ ਬਿਲਕੁਲ ਨੇੜੇ ਖੇਤ ਹੁੰਦੇ ਆ।
ਅੱਛਾ, ਹਾਂ ਬਿਲਕੁਲ,
ਜੇ ਉਹੀ ਬੰਬ ਤਾਂ ਹੋਰ ਥੋੜਾ ਜਿਹਾ ਦੋ ਕਿੱਲੇ ਇੱਧਰ ਨੂੰ ਹੁੰਦਾ ਤਾਂ ਉਹ ਦੁਕਾਨਾਂ ਦੇ ਨੁਕਸਾਨ ਹੁੰਦੇ।
ਤਾਂ ਕਰ ਹਾਂ ਬਿਲਕੁਲ,
ਉਹ ਕਹਿੰਦੇ ਵੀ ਮੇਰੀ ਦੁਕਾਨ ਦੇ ਸ਼ੀਸ਼ੇ ਟੁੱਟੇ, ਮੇਰੇ ਨਾਲ ਦੇ ਘਰਾਂ ਦੇ ਸ਼ੀਸ਼ੇ ਟੁੱਟੇ, ਤਾਂ ਇਹਦਾ ਮਤਲਬ ਕਿ ਉਹਦੀ ਜਿਹੜੀ ਆਵਾਜ਼ ਹੈ, ਉਹਦੀ ਧਮਕ ਉਹਨਾਂ ਘਰਾਂ ਤੱਕ ਗਈ, ਅਗਰ ਬੰਬ ਥੋੜਾ ਜਿਹਾ ਹੋਰ ਨੇੜੇ ਹੁੰਦਾ।
ਹੂੰ ਘਰਾਂ ਤੱਕ ਜੀ ਤਾਂ ਨੁਕਸਾਨ ਬਹੁਤ ਹੁੰਦਾ।
ਹੁਣ ਪੁਲਿਸ ਇਹ ਗੱਲ ਇਸ ਚੀਜ਼ ਨੂੰ ਕਹਿ ਰਹੀ ਹੈ ਕਿ ਜਦੋਂ ਸੰਗਠਨ ਕਿਸੇ ਵਿਅਕਤੀ ਨੂੰ ਆਪਦੇ ਨਾਲ ਤਾਲਮੇਲ ਕਰਾਉਂਦੇ ਆ, ਮਿਲਾਉਂਦੇ ਆ, ਕੋਈ ਵੀ ਅੱਤਵਾਦੀ ਸੰਗਠਨ ਜਾਂ ਮਿਲਾ, ਤਾਂ ਜਦੋਂ ਉਹਨਾਂ ਨੇ ਪਾਕਿਸਤਾਨ ਤੋਂ ਜਾਂ ਹੋਰ ਕਿਤੋਂ ਵੀ ਅਸਲਾ ਜਾਂ ਕੋਈ ਇਦਾਂ ਦੀ ਧਮਾਕਾ ਖੇਜ਼ ਸਮੱਗਰੀ ਰੱਖਣੀ ਹੁੰਦੀ ਆ, ਉਹ ਕਹਿੰਦੇ ਇੱਕ ਸਪੈਸੀਫਿਕ ਜਗ੍ਹਾ ਤੇ ਰੱਖਦੇ ਆ ਤਾਂ ਕਿ ਉਹਨਾਂ ਨੂੰ ਦੱਸਿਆ ਜਾ ਸਕੇ ਕਿ ਫਲਾਂ ਚੀਜ਼ ਉਸ ਖੰਭੇ ਦੇ ਜਾਂ ਉਸ ਦਰਖਤ ਦੇ ਨੇੜੇ ਪਈ ਆ।
ਹੂੰ ਹੂੰ ਬਿਲਕੁਲ
ਦਰਖਤ ਕਿੰਨੇ ਵੀ ਹੋ ਸਕਦੇ ਆ, ਪਰ ਖੰਭੇ ਤੇ ਕਈ ਵਾਰ ਨੰਬਰ ਲੱਗਿਆ ਹੁੰਦਾ, ਕੋਈ ਟਰਾਂਸਫਾਰਮਰ ਇਦਾਂ ਦੇ ਖੰਭੇ ਹੁੰਦੇ ਆ ਵੀ ਉਹਦੇ ਬਿਲਕੁਲ ਨੇੜੇ, ਤਾਂ ਕਿ ਉਹਨੂੰ ਲੱਭਣਾ ਉੱਥੋਂ ਆਸਾਨ ਹੋ ਜੇ।
ਸੌਖਾ
ਤਾਂ ਉਹ ਕਹਿੰਦੇ ਇਸੇ ਕਰਕੇ ਉਹਨੂੰ ਖੰਭੇ ਦੇ ਨੇੜੇ ਰੋਡ ਦੇ ਬਿਲਕੁਲ ਨਾਲ ਰੱਖਿਆ ਗਿਆ ਸੀ ਤਾਂ ਕਿ ਉਸ ਵਿਅਕਤੀ ਨੂੰ ਜਿਹੜਾ ਲੈਣ ਆਇਆ, ਜਿਹਦੀ ਮੌਤ ਹੋਈ ਆ, ਉਹਨੂੰ ਲੱਭਣਾ ਸੌਖਾ ਹੋ ਜਾਂਦਾ, ਔਰ ਉਹਨੂੰ ਲੱਭ ਵੀ ਗਿਆ ਸੀ।
ਹੂੰ
ਤਾਂ ਅਚਾਨਕ ਉਹ ਚੱਲ ਗਿਆ ਜਾਂ ਹੁਣ ਚੱਲਿਆ ਕਿਵੇਂ ਆ, ਇਹ ਜਾਂ ਪੁਲਿਸ ਦੱਸ ਸਕਦੀ ਹੈ, ਜਿਹੜੇ ਫੋਰੈਂਸਿਕ ਟੀਮਾਂ ਨੇ, ਠੀਕ ਹੈ, ਉਹ ਜਾਂਚ ਦਾ ਵਿਸ਼ਾ ਹੈ ਵੀ ਚੱਲਿਆ ਕਿਵੇਂ ਆ।
ਹਾਂ ਬਿਲਕੁਲ, ਜੇ ਜਾਂਚ ਹੋਵੇਗੀ ਬਿਲਕੁਲ। ਹੂੰ
ਪਰ ਗੱਲ ਤਾਂ ਇਹ ਹੈ ਕਿ ਇੱਕ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ। ਜਾਨੀ ਨੁਕਸਾਨ ਕਿੰਨਾ ਵੱਡਾ ਵੀ ਹੋ ਸਕਦਾ ਸੀਗਾ ਜੇਕਰ ਬਿਲਕੁਲ ਨੇੜੇ ਹੁੰਦਾ, ਜਾਂ ਜੇਕਰ ਉਹਦੀ ਜਿਹੜੀ ਰੇਂਜ ਆ ਜਾਂ ਜੇ ਉਹਦੇ ਕੋਲ ਜਿਹੜਾ ਧਮਾਕਾ ਜਿਹੜਾ ਉਹ ਕਾਫੀ ਵੱਡਾ ਹੁੰਦਾ ਤਾਂ ਉਹਦੇ ਜਾਨੀ ਨੁਕਸਾਨ ਹੋਰ ਵੀ ਨੇੜੇ ਹੋ ਸਕਦਾ ਸੀ।
ਹੂੰ
ਤਾਂ ਇਹ ਗੱਲ ਹੈਗੀ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ, ਜਿਹੜੀਆਂ ਸਰਕਾਰਾਂ ਨੇ, ਤਾਂ ਜੇਕਰ ਮੁੱਖ ਮੰਤਰੀ ਨੇ ਟਵੀਟ ਕੀਤਾ, ਚੰਗੀ ਗੱਲ ਹੈ, ਵਧੀਆ ਗੱਲ ਹੈ, ਉਹਦਾ ਸਵਾਗਤ ਕਰਨ ਦਾ ਬਣਦਾ ਮੁੱਖ ਮੰਤਰੀ ਜਿਹੜਾ ਉਹਨਾਂ ਨੇ ਟਵੀਟ ਕੀਤਾ ਕਿ ਜਾਂਚ ਕਦੋਂ ਹੋਏਗੀ।
ਹਾਂ
ਹਾਂ, ਇੱਕ ਗੱਲ ਜ਼ਰੂਰ ਹੈ ਕਿ ਜਾਂਚ ਹੋਣੀ ਕਦੋਂ ਹੈ, ਠੀਕ ਹੈ, ਇਹ ਨਹੀਂ ਬਿਲਕੁਲ ਇਹ ਨਹੀਂ ਕਿ ਦੋ ਦੋ ਸਾਲ, ਤਿੰਨ ਤਿੰਨ ਸਾਲ ਜਾਂ ਤਿੰਨ ਤਿੰਨ ਮਹੀਨੇ, ਹੁਣ ਜਿੰਨੇ ਪਹਿਲਾਂ ਬੰਬ ਜਿਹੜੇ ਫਟੇ ਆ ਤਾਂ ਉਹਨਾਂ ਦੀ ਜਾਂਚ ਕਿੱਥੇ ਆ, ਉਹਦੀ ਇੱਕ ਵਾਰੀ ਮੈਨੂੰ ਲੱਗਦਾ ਲੋਕਾਂ ਸਾਹਮਣੇ ਚੀਜ਼ ਆਉਣੀ ਚਾਹੀਦੀ ਹੈ ਕਿ ਜਿੰਨੇ ਬੰਬ ਹੁਣ ਤੱਕ ਪੁਲਿਸ ਸਟੇਸ਼ਨਾਂ ਦੇ ਬਾਹਰ, ਅੰਦਰ, ਚੌਂਕੀਆਂ ਜਿੱਥੇ ਹੀ ਫਟੇ ਆ, ਤਾਂ ਉਹਦਾ ਘੱਟੋ ਘੱਟ ਇੰਨਾ ਕੁ ਬਿਊਰਾ ਹੋਵੇ ਵੀ ਫਲਾਂ ਜਗ੍ਹਾ ਫਟਿਆ ਸੀ, ਬੰਦਾ ਫੜ ਲਿਆ, ਇਹਦਾ ਮਕਸਦ ਕੀ ਸੀ, ਸਾਜ਼ਿਸ਼ ਕੌਣ, ਸਾਜ਼ਿਸ਼ ਕਰਤਾ ਕੌਣ ਸੀ ਤੇ ਮਕਸਦ ਕੀ ਸੀ, ਠੀਕ ਹੈ।
ਹੂੰ ਬਿਲਕੁਲ। ਹਾਂ, ਜੇ ਨਿਰਪੱਖ ਜਾਂਚ ਹੋਊਗੀ ਮੈਨੂੰ ਲੱਗਦਾ ਵੀ ਜਲ ਹਾਂ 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 ਇਹਦੇ ਪਿੱਛੇ ਸਾਜ਼ਿਸ਼ ਵੀ ਇਹਦਾ ਸਾਜ਼ਿਸ਼ ਕਿਹੜੀ ਸੀ, ਪਿੱਛੇ ਬੰਦਾ ਕੌਣ ਸੀ? ਬਿਲਕੁਲ। ਹੂੰ
ਇਹ ਚੀਜ਼ਾਂ ਸਾਹਮਣੇ ਆਉਣ ਤਾਂ ਲੋਕਾਂ ਨੂੰ ਵੀ ਥੋੜਾ ਜਿਹਾ ਹੋ ਜਾਂਦਾ ਵੀ ਹਾਂ, ਸਰਕਾਰ ਸਾਡੇ ਲਈ ਕੰਮ ਕਰ ਰਹੀ ਹੈ ਤੇ ਸਰਕਾਰ ਇਹਨਾਂ ਚੀਜ਼ਾਂ ਨੂੰ ਫੜ ਰਹੀ ਹੈ। ਤਾਂ ਉਹ ਇਹ ਨਹੀਂ ਹੁੰਦਾ ਕਿ ਆਪਾਂ ਪੰਦਰਾਂ ਦਿਨਾਂ ਬਾਅਦ ਕਿਸੇ ਵਿਅਕਤੀ ਨੂੰ ਮੰਨ ਲਓ ਫੜ ਲੈਣਾ ਲਿਆ ਤਾਂ ਆਪਾਂ ਉਹ ਬਾਅਦ ਚ ਉਹ ਤੋਂ ਆਪਾਂ ਉਹ ਕਹਿ ਦੇਵੇ ਜਾਂ ਆਪਾਂ ਉਹਦੇ ਕਾਗਜ਼ਾਂ 'ਚ ਪਾਇਆ ਜਾਵੇ ਵੀ ਹਾਂ ਜੀ ਇਹਨੇ ਬੰਬ ਪਾਇਆ ਸੀਗਾ, ਇਹ ਚੀਜ਼ਾਂ ਨਹੀਂ।
ਹੂੰ
ਤਾਂ ਲੋਕ ਇਹ ਚੀਜ਼ ਚਾਹੁੰਦੇ ਨੇ ਕਿ ਜਿਹੜੀਆਂ ਸਰਕਾਰਾਂ ਕੋਈ ਵੀ ਆਉਣ ਤਾਂ ਉਹ ਇਹਨਾਂ ਚੀਜ਼ਾਂ ਨੂੰ ਬੜੇ ਸਖਤੀ ਨਾਲ, ਬੜੀ ਡੂੰਘਾਈ ਨਾਲ ਵਾਚਣ ਤੇ ਜਾਂਚ ਕਰਨ ਤਾਂ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਉਹ ਬਣਿਆ ਰਹੇ।
ਠੀਕ ਹੈ ਰਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਜਿਹੜਾ ਅੰਮ੍ਰਿਤਸਰ ਵਿਖੇ ਮਜੀਠਾ ਰੋਡ ਦੇ ਉੱਪਰ ਜਿਹੜਾ ਬੰਬ ਬਲਾਸਟ ਹੋਇਆ ਤੇ ਨਾਲ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿਹੜੇ ਬੰਬ ਬੰਬ ਬਲਾਸਟ ਦੀਆਂ ਜਿਹੜੀਆਂ ਖਬਰਾਂ ਨੇ ਉਹ ਲਗਾਤਾਰ ਪੰਜਾਬ ਦੇ ਵਿੱਚ ਆਈਆਂ, ਤਾਂ ਉਸ ਤੋਂ ਬਾਅਦ ਕੀ ਸਥਿਤੀ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਮੁੱਖ ਮੰਤਰੀ ਨੇ ਵੀ ਖਾਸ ਤੌਰ ਤੇ ਟਵੀਟ ਕਰਕੇ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ। ਪਰ ਹੁਣ ਸਵਾਲ ਉਹੀ ਹੈ ਕਿ ਉਹ ਦੋਸ਼ੀ ਜਿਹੜੇ ਨੇ ਕਦੋਂ ਫੜੇ ਜਾਣਗੇ, ਜਿਨ੍ਹਾਂ ਦੇ ਪਿੱਛੇ ਪੂਰਾ ਜਿਹੜਾ ਮਾਸਟਰਮਾਈਂਡ ਆ ਜਾਂ ਕੰਮ ਕਰ ਰਹੇ ਨੇ, ਕੀ ਮਕਸਦ ਕੀ ਹੈ ਉਹਨਾਂ ਦਾ, ਇਹ ਸਾਰਾ ਪਲਾਨ ਹੈ ਕਿਸ ਤਰ੍ਹਾਂ ਫੇਲ ਹੋਵੇਗਾ। ਜੇਕਰ ਪੂਰੀ ਸਥਿਤੀ ਦੇ ਤਰ੍ਹਾਂ ਜਿਹੜਾ ਪਲਾਨ ਉਹ ਫੇਲ ਹੋਵੇਗਾ ਤਾਂ ਉਹਦੇ ਪਿੱਛੇ ਕਿਹੜੇ ਸਾਜ਼ਿਸ਼ਕਰਤਾ ਨੇ, ਤਾਂ ਉਹ ਵੀ ਇਸ ਮੋੜ ਦੁਬਾਰਾ ਜਿਹੜਾ ਤੁਹਾਨੂੰ ਅਸੀਂ Bolda Punjab ਦੇ ਵਿੱਚ ਸਾਰੀ ਜਿਹੜੀ ਰਿਪੋਰਟ ਆ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.